ਮੈਂ ਸਮਝ ਗਿਆ ਤੁਹਾਡੀ ਮਜਬੂਰੀ, ਹੁਣ ਮੈਂ ਆਪਦੇ ਜ਼ਰੂਰੀ ਕੰਮ ਧੰਦੇ ਛੱਡ ਕੇ ਪਤਾ ਲੈਣ ਆਇਆ ਮੈਂ ਸਿਰਫ।
ਮੇਰੀ ਮਜਬੂਰੀ ਸਮਝ। ਇੱਥੇ ਉੱਚੀ ਨਾ ਬੋਲੋ, ਇੱਥੇ ਉੱਚੀ ਨਾ ਬੋਲੋ, ਇੱਥੇ ਉੱਚੀ ਨਾ ਬੋਲੋ, ਹਸਪੀਟਲ ਹੈ।
ਤੁਸੀਂ ਮਜਬੂਰ ਕਰ ਰਹੇ ਹੋ।
ਤੁਸੀਂ ਆ ਜਾਓ ਮੇਰੇ ਆਫਿਸ, ਤੁਸੀਂ ਤੁਸੀਂ ਮੇਰੇ ਆਫਿਸ ਆ ਜਾਓ ਪਲੀਜ਼।
ਕੋਈ ਗੱਲ ਨਹੀਂ, ਮੈਂ ਦਫ਼ਤਰ ਜਾਂਦਾ, ਤੁਸੀਂ ਆ ਜਾਓ ਦਫ਼ਤਰ, ਬੈਠ ਕੇ ਗੱਲ ਕਰ ਲਿਓ। ਚਲੋ, ਮੈਂ ਇੱਕ ਦੋ ਮਿੰਟ ਜ਼ਰੂਰੀ ਕੰਮ ਆ, ਉਸ ਤੋਂ ਬਾਅਦ ਮੈਂ ਫਿਰ ਜਿਵੇਂ ਟਾਈਮ ਮਿਲ ਗਿਆ ਗੇੜਾ ਮਾਰ।
ਮੇ ਮੈਨੂੰ ਵੀ police ਨਾਲੋਂ ਜ਼ਿਆਦਾ ਜ਼ਰੂਰੀ ਕੰਮ ਤੁਹਾਨੂੰ ਸਰਦਾਰ ਜੀ ਨਹੀਂ ਹੋ ਸਕਦੇ।
ਉਹ ਮਹਾਰਾਜ, ਮੇਰੇ ਕੋਲੇ ਪੂਰੇ ਹਲਕੇ ਦੀ ਜ਼ਿੰਮੇਵਾਰੀ ਆ।
ਮੇਰੇ ਇੱਥੇ ਜ਼ਿਆਦਾ ਕਿੱਥੇ
ਆ ਇੱਥੋਂ ਲੈ ਕੇ ਗਲੇ ਤੋਂ ਜ਼ਿਆਦਾ ਹੀ, ਇਹ ਥੋੜਾ ਜਿਹਾ ਅ, ਠੋਡੀ ਦੇ ਨੀਚੇ ਵੀ ਹੈ ਜੀ।
ਹੈ? ਦੇਖ ਸਕਦਾ ਮੈਂ ਇੱਥੋਂ?
ਹਾਂਜੀ, ਦੇਖ ਸਕਦੇ ਹੋ ਸਰ।
ਸਰ ਆ ਜਾ ਜੀ।
ਆ ਜਾ ਬੇਟਾ, ਆ ਜਾ। ਕੀ ਹੋਇਆ?
ਬਾਹਰ ਇੱਕ ਆਂਟੀ ਖੜੇ ਆ ਜੀ, ਰੋ ਰਹੇ ਆ, ਕਹਿੰਦੇ ਸਰ ਨੂੰ ਮਿਲਣਾ ਛੇਤੀ ਛੇਤੀ।
ਰੋ ਰਹੀ ਹੈ?
ਹਾਂਜੀ।
ਭੇਜ ਦੇ ਬੇਟਾ।
ਹਾਂਜੀ, ਆ ਜਾਓ ਜੀ।
ਸਤਿ ਸ੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਬੀਬਾ, ਬੈਠ।
ਹਾਏ, ਨਹੀਂ ਬਹਿਣਾ ਨਹੀਂ ਜਨਾਬ, ਮੇਰੇ ਤੁਸੀਂ ਨਾਲ ਚੱਲੋ। ਹਾਏ ਹਾਏ, ਮੇਰੇ ਨਾ ਘਰਾਂ ਵਾਲੇ ਦੇ Chaina door ਫਿਰ ਗਈ ਗਲ 'ਚ, ਉਹ ਤਾਂ ਹਸਪਤਾਲ 'ਚ ਆ ਜੀ।
ਬੀਬਾ ਬੈਠ ਤਾਂ ਜਾ, ਕੀ ਹੋ ਗਿਆ?
ਹਾਏ।
ਉਹ ਸਾਡੇ ਕੋਲ ਮੁਲਾਜ਼ਮ ਵੀ ਹੈ ਨਹੀਂ, ਅ- ਕੋਈ ਕੰਪਲੇਂਟ ਤਾਂ ਲਿਖਾ ਦਿਓ ਤੁਸੀਂ ਬੀਬਾ।
ਵੀਰ ਜੀ, ਉਦੋਂ ਨੂੰ ਭਲਾ ਉਹਨੂੰ ਕੁਛ ਹੋ ਜਾਵੇ, ਤੁਸੀਂ ਪਹਿਲਾਂ ਨਾਲ ਚੱਲੋ, ਤੁਸੀਂ ਪਹਿਲਾਂ ਉਹਨੂੰ ਜਾ ਕੇ ਫੜੋ ਜਿਹਨੇ ਇਹ ਕੰਮ ਕੀਤਾ ਵੀ ਆ। ਹਾਏ ਹਾਏ, ਆਜੋ ਵੀਰ ਜੀ, ਉੱਠੋ।
ਤੁਸੀਂ ਕੰਪਲੇਂਟ ਤਾਂ ਲਿਖਾ ਦਿਓ ਮੁਨਸ਼ੀ ਕੋਲੇ।
ਵੀਰ ਜੀ, ਮੈਂ ਬਾਅਦ ਚ ਲਿਖਾਉਂਗੀ, ਉਹ ਮਰਨ ਕਿਨਾਰੇ ਪਏ ਆ, ਉਹਦਾ ਸਾਰਾ ਗਲ ਵੱਢਿਆ ਗਿਆ ਏ।
ਕਿਹੜੇ ਹਸਪਤਾਲ 'ਚ ਹੈ?
ਆ ਨਾਲ ਹੀ ਹੈ ਜਿਹੜਾ ਸਰਕਾਰੀ ਹਸਪਤਾਲ ਆ।
ਚਲੋ ਮੈਂ ਆਉਣਾ, ਤੁਸੀਂ ਪਹੁੰਚੋ ਉੱਥੇ। ਮੈਂ ਆ ਗਿਆ, ਮੇਰੇ ਕੋਲ ਮੁਲਾਜ਼ਮ
ਆਜੋ ਤੁਸੀਂ ਨਾਲ ਹੀ ਆਜੋ ਵੀਰ ਜੀ, ਮੈਂ ਨਾਲ ਲੈ ਕੇ ਜਾਣਾ ਤੁਹਾਨੂੰ।
ਮੇਰੇ ਕੋਲ ਮੁਲਾਜ਼ਮ ਨਹੀਂ ਹੈਗੇ, ਮੈਂ ਸਰਕਾਰੀ ਗੱਡੀ ਵੀ ਹੈ ਨਹੀਂ। ਮੈਂ ਆ ਗਿਆ, ਬਸ ਪਹੁੰਚ ਗਿਆ, ਪੰਜ ਮਿੰਟਾਂ 'ਚ ਆ ਗਿਆ ਮੈਂ। ਚਲੋ ਤੁਸੀਂ ਪਹੁੰਚੋ, ਕੇਅਰ ਕਰੋ ਉਹਦੇ ਪੇਸ਼ੈਂਟ ਦੀ ਚੱਲ ਕੇ। ਪਰ ਵਾਪਸ ਇੱਥੇ ਆਉਣਾ ਪਊਗਾ ਤੁਹਾਨੂੰ ਇੱਕ ਵਾਰੀ, ਠੀਕ ਹੈ ਮੇਰੇ ਕੋਲ।
ਮੈਂ ਨਹੀਂ ਜਾਣਾ। ਤੁਸੀਂ ਜੇ ਨਾਲ ਚੱਲੋ ਤਾਂ ਬਾਹਲੀ ਬਿਹਤਰ ਗੱਲ ਆ। ਉਹਦੇ ਨਾਲ ਬਹੁਤ ਮੰਦੀ ਹਾਲਤ ਆ ਵੀਰ ਜੀ, ਹੁਣ ਪਤਾ ਨਹੀਂ ਉਹਨੂੰ ਰੈਫਰ ਕਰ ਦੇਣ ਇੱਥੋਂ, ਉਹਨਾਂ ਨੇ ਸਾਨੂੰ ਗਾਂਹ ਘੱਲ ਦੇਣਾ ਹੈ।
ਫਿਰ ਉਹਦੇ ਬੀਬਾ ਕੰਪਲੇਂਟ ਤਾਂ ਲਿਖਾ ਲਓ, ਮੇਰੇ ਕੋਲ ਮੁਲਾਜ਼ਮ ਹੈ ਨਹੀਂ, ਮੈਨੂੰ ਆਪ ਨੂੰ।
ਵੀਰ ਜੀ, ਮੈਂ ਘਬਰਾਈ ਹੋਈ ਆ, ਤੁਸੀਂ ਗੱਲ ਕਿਉਂ ਨਹੀਂ ਸਮਝਦੇਗੇ? ਇਹ ਚੀਜ਼ਾਂ ਬਾਅਦ ਚ ਵੀ ਹੋ ਜਾਣਗੀਆਂ, ਪਹਿਲਾਂ ਤਾਂ ਤੁਸੀਂ ਉਹਨੂੰ ਫੜੋ ਜਿਹਨੇ ਇਹ ਕੰਮ ਕੀਤਾ ਵੀ ਆ।
ਬੀਬਾ ਬੈਠੋ ਪਹਿਲਾਂ, ਉੱਥੇ ਡਾਕਟਰਾਂ ਦਾ ਕੰਮ ਹੈ।
ਹਾਏ ਵੀਰ ਜੀ, ਤੁਸੀਂ ਸਮਝਦੇ ਕਾਹਤੋਂ ਨਹੀਂ ਗੱਲ ਨੂੰ?
ਉਹਦੇ ਕੋਲ ਹੈਗਾ ਕਿ ਨਹੀਂ ਕੋਈ?
ਮੇਰੇ ਉਹ ਚਾਚੇ ਸਹੁਰੇ ਦਾ ਮੁੰਡਾ ਲਿਆਂਦਾ ਹੋਇਆ ਮੈਂ ਨਾਲ, ਅਸੀਂ ਮਸਾਂ ਚੱਕ ਕੇ ਉਹਨੂੰ ਹਸਪਤਾਲ ਚ ਲੈ ਕੇ ਗਏ ਆ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਹੈਗਾ ਨਾ ਕੋਲੇ? ਡਾਕਟਰ ਦੇਖ ਰਹੇ ਆ ਉਹਨੂੰ?
ਹਾਂਜੀ ਹਾਂਜੀ ਹਾਂਜੀ।
ਮੈਂ ਤੁਹਾਨੂੰ ਨਾਰਮਲ ਗੱਲ ਜਿਹੜੀ ਪੁੱਛਣੀ, ਮੈਨੂੰ ਉਹ ਦੱਸ ਦਿਓ ਨਾ ਤੁਸੀਂ ਵੀ ਮੇਰਾ ਜਿਹੜਾ ਕੰਮ ਹੈ, ਕੋਈ ਗੱਲ ਨਹੀਂ ਮੈਂ ਜਾਊਂ, ਮੈਂ ਤਾਂ ਇੱਕ ਵਾਰੀ ਹਾਲਾਤ ਦੇਖਣੇ ਦੇਖੀ ਹੈ। ਕੀ ਚਾਹੁੰਦੇ ਮੇਰੇ ਤੋਂ ਦੱਸੋ ਤੁਸੀਂ, ਮੈਂ ਉੱਥੇ ਕੀ ਕਰਨ ਜਾ ਕੇ?
ਵੀਰ ਜੀ, ਮੇਰੀ ਗੱਲ ਸੁਣੋ, ਸਾਡੇ ਰਿਸ਼ਤੇਦਾਰਾਂ ਨੇ ਆਉਣਾ ਸੀਗਾ ਤੇ ਉਹਨੂੰ ਮੈਂ ਥੋੜਾ ਸਮਾਨ ਲੈਣ ਬਾਹਰ ਘੱਲਿਆ। ਮੈਂ ਉਹਨੂੰ ਕਿਹਾ ਵੀ ਸੀ ਵੀ ਤੂੰ ਗੱਡੀ ਬਾਹਰ ਕੱਢ ਲੈ ਤੇ ਗੱਡੀ ਤੇ ਜਾ ਵੜਾ, ਵੀ ਕਿੰਨੇ ਜ਼ਿਆਦਾ ਲੋਕ ਪਤੰਗ ਚੜਾਈ ਜਾਂਦੇ ਆ। ਉਹਨੇ ਮੇਰੀ ਇੱਕ ਨਹੀਂ ਸੁਣੀ ਤੇ ਉਦੋਂ ਪਤਾ ਲੱਗਾ ਜਦੋਂ ਆ ਅੱਡਾ ਪਾਰ ਕੀਤਾ ਤੇ ਨਾਲ ਦੀ ਨਾਲ ਉਹਦੇ ਗਲ 'ਚ ਉਹਦੇ ਡੋਰ ਲੰਘ ਗਈ ਆ।
ਕਿੰਨੀ ਕੁ ਸੱਟ, ਕਿੰਨੀ ਕੁ ਕਿੰਨੀ ਕੁ ਡੋਰ ਫਿਰੀ ਹੈ?
ਉਹਦੇ ਬਚੇ ਹੀ ਕੁਛ ਨਹੀਂ ਜੀ, ਉਹਦੇ ਮੂੰਹ ਸਿਰ ਸਾਰਾ ਹੀ ਉਹਦਾ ਤਾਂ ਲਹੂ ਲਵਾਣਾ, ਮੈਨੂੰ ਤਾਂ ਉਹਦਾ ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਕਿੱਥੇ ਲੱਗ ਗਈ ਲੰਘ ਗਈ ਡੋਰ ਉਹਦੇ ਵਿੱਚ ਦੀ।
ਇੱਕ ਵਾਰੀ ਡਾਕਟਰ ਨੂੰ ਕੇਅਰ ਕਰਨ ਲਾ ਕੇ ਆਏ ਤੁਸੀਂ ਉਹਦੀ?
ਮੈਂ ਤਾਂ ਮੈਨੂੰ ਤਾਂ ਕੋਈ ਸਮਝ ਨਹੀਂ ਆਈ ਕਿਹੜਾ ਡਾਕਟਰ ਨੇ ਉਹਨਾਂ ਕੀ ਕੁਛ ਕਰੀ ਜਾਂਦੇ ਸੀ। ਮੈਂ ਤਾਂ ਬਾਹਰ ਖੜੀ ਸੀ, ਮੈਨੂੰ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਕਿਹੜਾ ਵੀ ਦਰਖਾਸਤ ਦੇ ਕੇ ਆਓ।
ਨਹੀਂ ਦਰਖਾਸਤ ਚਲੋ ਕੋਈ ਗੱਲ ਨਹੀਂ, ਦਰਖਾਸਤ ਜਿਹੜੀ ਬਣਦੀ ਹੈ।
ਮੈਥੋਂ ਤਾਂ ਨਾ ਜੀ ਖੜਿਆ ਨਹੀਂ ਗਿਆ, ਖੂਨੋਂ ਖੂਨ ਹੋਇਆ ਪਿਆ ਉਹਦਾ, ਬਹੁਤ ਜ਼ਿਆਦਾ ਮੰਦੀ ਹਾਲਤ ਆ। ਜੇ ਤੁਸੀਂ ਚੱਲ ਵੜੋ ਤਾਂ ਬਾਹਲੀ ਬਿਹਤਰ ਆ।
ਨਹੀਂ, ਡਾਕਟਰ ਨੇ ਕੀ ਕਿਹਾ ਜੇ ਖੂਨੋਂ ਖੂਨ ਆ, ਕੋਈ ਜ਼ਿਆਦਾ ਸਹੀ ਮੇਜਰ ਤਾਂ ਨਹੀਂ ਕੋਈ ਇੰਜਰੀ?
ਕੁਛ ਨਹੀਂ, ਉਹਨਾਂ ਨੇ ਤਾਂ ਮੈਨੂੰ ਦੱਸਿਆਗਾ, ਉਹਨਾਂ ਨੇ ਤੇ ਇਹ ਕਿਹਾ ਵੀ ਤੁਸੀਂ ਦਰਖਾਸਤ ਦੇ ਦਿਓ, ਮੈਂ ਤਾਂ ਕਰਕੇ ਆਈ ਆ। ਤੁਸੀਂ ਨਾ ਐਂ ਕਰੋ, ਉੱਠੋ ਤੇ ਪਹਿਲਾਂ ਉੱਥੇ ਜਾਓ ਜਿੱਥੇ ਚਾਈਨਾ ਡੋਰ ਖਿਲਰੀ ਪਈ ਹੈ, ਜਾ ਕੇ ਦੇਖੋ ਤਾਂ ਸਹੀ ਉੱਥੇ ਕੀ ਹਾਲ। ਅੱਜ ਤਾਂ ਮੇਰੇ ਬੰਦੇ ਤੇ ਲੱਗੀ, ਪਤਾ ਨਹੀਂ ਹੋਰ ਉੱਥੇ ਕਿੰਨੇ ਕਿੰਨੇ ਕੁ ਜ਼ਿਆਦਾ ਉੱਥੋਂ ਲੰਘਣਗੇ ਨੁਕਸਾਨ ਹੋ ਕੇ।
ਡੋਰ ਜਿਹੜੀ ਰਾਹ 'ਚ ਖਿਲਰੀ ਪਈ ਉਹ ਤੇ ਲਿਖਿਆ ਥੋੜੋ ਕਿਹਦੀ ਡੋਰ ਆ ਭੈਣ ਜੀ ਉਹ।
ਤੁਸੀਂ ਛਾਣਬੀਨ ਤਾਂ ਕਰ ਸਕਦੇ ਆ ਨਾ ਵੀ ਕਿੱਥੋਂ ਆਈ ਹੈ ਡੋਰ, ਕਿੱਧਰੋਂ ਆਈ ਹੈ, ਕੀ ਹੋਇਆ ਕੀ ਨਹੀਂ। ਤੁਹਾਡਾ ਇਹ ਵਾਸਾ, ਤੁਸੀਂ ਕਰੋ ਇਹ।
ਭੈਣ ਜੀ ਸਾਡਾ ਵੱਸ ਹੁਣ police ਨੂੰ ਦੱਸੋ ਵੀ ਅਸੀਂ ਅੰਤਰਜਾਮੀ ਆ, police ਕਿਤੇ ਵੀ ਸਾਡਾ ਵੱਸ ਹੈ ਉਹ, ਸਾਡਾ ਜਿੰਨੇ ਜੋਗਾ ਵੱਸ ਹੈਗਾ। ਮੇਰੀ ਇੱਕ ਗੱਲ ਸੁਣੋ, ਹੁਣ ਗੁੱਸਾ ਨਾ ਕਰਿਓ ਮੇਰੀ ਗੱਲ ਦਾ। ਪਹਿਲੀ ਗੱਲ ਤਾਂ ਜੇ ਪੁੱਛਣਾ ਤਾਂ ਫੋਨ ਕਰਕੇ ਪੁੱਛ ਲਓ, ਕੋਈ ਜ਼ਿਆਦਾ ਪ੍ਰੋਬਲਮ ਤਾਂ ਨਹੀਂ, ਕੋਈ ਰੈਫਰ ਵਗੈਰਾ ਕਰਨ ਦੀ ਪ੍ਰੋਬਲਮ ਤਾਂ ਨਹੀਂ ਹੈਗੀ ਜੇ ਪੁੱਛਣਾ
ਕੀ ਪਤਾ ਕੀ ਕਰਨਗੇ, ਮੈਨੂੰ ਤਾਂ ਊਂ ਨਹੀਂ ਸਮਝ ਲੱਗਦੀ ਗੀ।
ਨਹੀਂ। ਤੇ ਫਿਰ ਮੈਨੂੰ ਭੈਣੇ ਇੱਕ ਗੱਲ ਦੱਸੋ ਤੁਸੀਂ, ਕਿੰਨੇ ਦਿਨ ਪਹਿਲਾਂ ਦੀ ਗੱਲ ਹੈ ਜਿੱਦੇ ਮੈਂ ਸਿਰਫ ਇੱਕ ਲੰਘਦੇ ਨੇ ਤੁਹਾਡੇ ਬੱਚਿਆਂ ਨੂੰ ਦੇਖਿਆ ਮੈਂ ਕੋਠੇ ਤੇ, ਯਾਦ ਆ ਤੁਹਾਨੂੰ ਤੁਸੀਂ ਕੀ ਬੋਲੇ ਸੀ ਉਹਦੇ ਜਿੱਦੇ
ਮੈਂ ਬਹੁਤ ਬੱਚਿਆਂ ਨੂੰ ਝੜਕਿਆ ਜੀ ਉਦੋਂ ਬਾਅਦ ਵੀ।
ਕਿ ਭੈਣ ਮੇਰੀ ਇਹ ਕਿੱਥੇ ਝਿੜਕਿਆ ਬੱਚਿਆਂ ਨੂੰ, ਉਹਦੇ ਉਲਟਾ ਤੂੰ ਸਾਨੂੰ ਗੱਲਾਂ ਸੁਣਾਈਆਂ। ਆ ਮੈਂ ਤੈਨੂੰ ਦਿਖਾ ਦੇਣਾ, ਅਸੀਂ ਤਾਂ ਸਾਰੀ ਵੀਡੀਓਗ੍ਰਾਫੀ ਕਰਦੇ ਆ। ਜਿੱਦੇ ਮੈਂ ਉਹਦੇ ਤੁਹਾਡੇ ਬੱਚੇ ਦੇਖਣੇ ਵੀ ਤੀਜੀ ਮੰਜ਼ਿਲ ਤੇ ਫਿਰਦੇ ਆ, ਮੈਂ ਤਾਂ ਸੋਚਿਆ ਵੀ ਯਾਰ ਬੱਚੇ ਕਿਤੇ ਡਿੱਗ ਕੇ ਮਣਕਾ ਨਾ ਤੜਾ ਲੈਣ, ਧੌਣ ਨਾ ਤੜਵਾ ਲੈਣ, ਬੱਚਿਆਂ ਦਾ ਨੁਕਸਾਨ ਹੋ ਜੇ, ਮੈਂ ਉਸ ਕਰਕੇ ਗਿਆ। ਤੇ ਭੈਣ ਜੀ ਮੇਰੇ ਮੁਲਾਜ਼ਮ ਜੇ ਛੱਤ ਤੇ ਚੜੇ ਤਾਂ ਗਾਂਹ ਤੁਹਾਡੇ ਬੱਚੇ ਕੋਲ ਚਾਈਨਾ ਡੋਰ ਸੀ ਨਾ।
ਹਾਏ ਵੀਰ ਜੀ ਤੁਸੀਂ ਚੱਲ ਵੜੋ ਪਲੀਜ਼, ਮਿਹਨਤ ਆ ਜੀ। ਚਲੋ ਵੀਰੇ ਇਹ ਤਾਂ ਹੋਊਗਾ ਨਿਬੜੀਆਂ ਗੱਲਾਂ, ਜਿਹੜੀ ਅੱਜ ਦੀ ਗੱਲ ਆ ਤੁਸੀਂ ਉਹਦਾ ਤੇ ਮਾੜੀ ਜੀ ਗੌਰ ਕਰ ਲਓ। ਹੁਣ ਮੈਨੂੰ ਕੀ ਪਤਾ ਸੀਗਾ, ਹੁਣ ਬੱਚੇ ਲੈ ਆਉਂਦੇ ਖੇਡਣ ਲੱਗ ਪੈਂਦੇ, ਹੁਣ ਮੈਨੂੰ ਕੀ ਪਤਾ ਸੀ ਵੀ ਅੱਜ ਉਹੀ ਘੜੀ ਸਾਡੇ ਤੇ ਆ ਗਈ ਆ।
ਤੇ ਹੁਣ ਭੈਣ ਜੀ ਇਹੀ ਹੁਣ ਇਹ ਵੀ ਤਾਂ ਕਿਸੇ ਦਾ ਬੱਚਾ ਹੀ ਖੇਡਿਆ ਨਾ, ਜੇ ਤੁਹਾਡੇ ਵਾਲੀ ਗੱਲ ਉਹੀ ਹੁਣ ਉਹਦੇ ਮਾਪਿਓ ਕਹਿ ਦੇਣਗੇ ਜੇ ਲੱਭ ਵੀ ਲਏ ਅਸੀਂ ਵੀ ਬੱਚਾ ਖੇਡਦਾ ਜੀ ਅਸੀਂ ਕੀ ਕਰੀਏ ਉਹਦੇ ਵਿੱਚ, ਤਾਂ ਫਿਰ police ਕੀ ਕਰੇ ਉਹਦੇ ਵਿੱਚ ਦੱਸੋ। ਆਪਣੇ ਬੱਚਿਆਂ ਬਾਰੇ ਤੁਸੀਂ ਇਹ ਗੱਲ ਆਖੀ ਉਹਦੇ ਵੀ ਬੱਚਿਆਂ ਨੇ ਤਾਂ ਖੇਡਣਾ ਹੈ ਜੀ, ਤੁਸੀਂ ਤਾਂ ਵੇਚਣ ਵਾਲਿਆਂ ਨੂੰ ਤਾਂ ਫੜਦੇ ਨਹੀਂ, ਤੁਸੀਂ ਚਿੱਟੇ ਵਾਲਿਆਂ ਨੂੰ ਤਾਂ ਫੜਦੇ ਨਹੀਂ। ਉਹਦੇ ਤੋਂ ਜਾ ਕੇ ਤੂੰ ਵੀ ਭੈਣੇ ਦੁਕਾਨਦਾਰ ਨਾਲ ਰਲ ਗਈ ਸੀਗੀ, ਮੇਰਾ ਜੀ ਨਹੀਂ ਕਰਦਾ ਤੈਨੂੰ ਕਹਿਣ ਨੂੰ, ਪਰ ਮੇਰੇ ਮਨ 'ਚ ਸੀ ਇਹ ਗੱਲਾਂ ਉਹਦੇ ਦੀਆਂ। ਹੁਣ ਪਤਾ ਲੱਗਿਆ ਉਹੀ ਡੋਰ ਅੱਜ ਤੇਰੇ ਘਰ ਵਾਲੇ ਦੇ ਪੈ ਗਈ ਤਾਂ ਅੱਜ ਤੇਰੇ ਭਾ ਦੀ ਬਣ ਗਈ ਵੀ ਚਾਈਨਾ ਡੋਰ ਵਾਲਾ ਫੜੋ ਮੈਨੂੰ ਲੱਭ ਕੇ ਉਦੋਂ ਜਿੱਥੋਂ ਮਰਜ਼ੀ।
ਵੀਰ ਜੀ ਇੰਨਾ ਸਮਾਂ ਹੈ ਨਹੀਂਗਾ, ਚੱਲ ਵੜੋ ਪਲੀਜ਼ ਮੇਰੇ ਨਾਲ ਤੁਸੀਂ।
ਨਹੀਂ ਮੈਂ ਚਲੋ ਕੋਈ ਗੱਲ ਨਹੀਂ, ਚਲੋ ਪਹੁੰਚੋ, ਮੈਂ ਆ ਗਿਆ ਦੋ ਮਿੰਟ 'ਚ। ਤੁਸੀਂ ਮੈਂ ਮੈਂ ਆ ਗਿਆ ਦੋ ਮਿੰਟ 'ਚ ਆ ਗਿਆ, ਚਲੋ ਦੋ ਮਿੰਟ 'ਚ ਆ ਗਿਆ ਉੱਥੇ।
ਆ ਜਾਓ ਵੀਰ ਜੀ, ਨਾਲ ਚੱਲ ਵੜੋ ਮੇਰੇ ਤੁਸੀਂ।
ਚਲੋ ਸਿਵਲ ਹਸਪੀਟਲ ਲਿਆਣਾ, ਮੈਂ ਦੋ ਮਿੰਟ 'ਚ ਆ ਗਿਆ, ਬਾਹਰ ਹੀ ਖੜੇ ਉੱਥੇ, ਮੈਂ ਆ ਗਿਆ ਦੋ ਮਿੰਟ 'ਚ।
ਹਾਂਜੀ ਹਾਂਜੀ।
ਮੁਲਾਜ਼ਮ ਨਹੀਂ ਹੈਗੇ ਮੇਰੇ ਕੋਲ, ਮੈਂ ਆਪ ਹੀ ਆਉਣਾ ਪਊਗਾ ਮੈਨੂੰ ਗੱਡੀ ਲੈ ਕੇ।
ਗੁੱਡੀ, ਚਾਈਨਾ ਡੋਰ ਵਾਲਾ ਪੇਸ਼ੈਂਟ ਕਿੱਥੇ ਆ?
ਚਾਰ ਨੰਬਰ ਰੂਮ ਚ ਆਈ।
ਚਾਰ ਨੰਬਰ 'ਚ। ਸਤਿ ਸ਼੍ਰੀ ਅਕਾਲ ਭੈਣ ਜੀ, ਕਿਵੇਂ ਆ ਹੁਣ?
ਅੱਗੇ ਨਾਲ ਤਾਂ ਹਾਲਤ ਠੀਕ ਆ ਜੀ।
ਓਕੇ ਡਾਕਟਰ ਸਾਹਿਬ,
ਹਾਂ ਸਰ,
ਕੀ ਹਾਲਤ ਆ, ਪੋਜੀਸ਼ਨ ਹੁਣ ਪੇਸ਼ੈਂਟ ਦੀ?
ਕੁਝ ਹੱਦ ਤੱਕ ਠੀਕ ਹੈ ਜੀ, ਅਤੇ ਜਿਹੜੇ ਹਿਸਾਬ ਨਾਲ ਗੰਭੀਰ ਹਾਲਤ ਹੈ ਇਹਦੀ ਤੇ ਅ, ਗਲੇ ਤੇ ਕਾਫੀ ਹੈ, ਗਲੇ ਤੇ ਕਾਫੀ ਹੈ।
ਬਥੇਰਾ ਜ਼ੋਰ ਲਾਇਆ ਸੀ ਤਾਂ ਜੀ, ਪ੍ਰਸ਼ਾਸਨ ਨੂੰ ਵੀ ਕਿਹਾ ਹੋਇਆ ਵੀ ਇਹ ਚਾਈਨਾ ਡੋਰ ਬੰਦ ਹੋਣੀ ਚਾਹੀਦੀ ਆ।
ਬਸ ਬਾਕੀ ਜਿਹੜੀ ਵੀਰ ਜੀ ਕਿਸਮਤ 'ਚ ਹੋਵੇ, ਬਹੁਤ ਜ਼ਿਆਦਾ ਮੰਦੀ ਹਾਲਤ ਆ।
ਕੋਈ ਨਹੀਂ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਜਿਹੜੀ ਸਾਡੇ ਤੋਂ ਮਦਦ ਹੋਈ ਅਸੀਂ ਨਾਲ ਖੜੇ ਆ, ਘਬਰਾਉਣ ਦੀ ਲੋੜ ਨਹੀਂ। ਤੇ ਡਾਕਟਰ ਸਾਹਿਬ ਚੰਗੀ ਤਰ੍ਹਾਂ ਇਲਾਜ ਕਰ ਦਿਓ ਜੀ, ਪੈਸੇ ਧੇਲੇ ਦੀ ਕੋਈ ਚਿੰਤਾ ਨਹੀਂ ਕਰਨੀ, ਅਸੀਂ ਆਪ ਖੜੇ ਆ।
ਜੀ ਜੀ ਸਰ ਜੀ, ਬਿਲਕੁਲ।
ਹਾਂਜੀ ਹਾਂਜੀ, ਅਸੀਂ ਪ੍ਰਸ਼ਾਸਨ ਨਾਲ ਵੀ ਕਰਦੇ ਹਾਂ ਗੱਲਬਾਤ, ਪੂਰਾ ਖਿੱਚਦੇ ਆ ਇਹ ਚਾਈਨਾ ਡੋਰ ਵੇਚਣ ਵਾਲਿਆਂ ਤੇ ਖਰੀਦਣ ਵਾਲਿਆਂ ਤੇ, ਜਿਹੜੇ ਵੀ ਪਤੰਗ।
ਪੁੱਤ ਉੱਠ ਕਰੋ, ਬਹਿ ਜਾਂਦੇ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਪੁੱਤ, ਬੈਠੋ, ਕੋਈ ਗੱਲ ਨਹੀਂ, ਕੋਈ ਨਹੀਂ। ਤੇ ਕੋਸ਼ਿਸ਼ ਇਹੀ ਆ ਕਿ ਚਾਈਨਾ ਡੋਰ ਜਮਾਂ ਬੰਦ ਹੋਵੇ, ਅਸੀਂ ਪੂਰਾ ਜ਼ੋਰ ਲਾ ਰਹੇ ਹਾਂ।
ਤੁਸੀਂ ਵੀਰ ਜੀ ਉਹਨਾਂ ਦੀ ਦੇਖਭਾਲ ਤਾਂ ਜ਼ਰੂਰ ਕਰੋ ਨਾ, ਕੌਣ ਸੀ, ਕਿੱਥੋਂ ਸੀ। ਬੱਚਿਆਂ ਨੂੰ ਬਹੁਤ ਰੋਕੀਦਾ, ਅੱਜ ਕੱਲ੍ਹ ਦੇ ਬੱਚੇ ਨਹੀਂ ਹਟਦੇ ਗੇ।
ਉਹ ਭੈਣੇ ਬਥੇਰਾ ਜ਼ੋਰ ਲਾਇਆ, ਤੈਨੂੰ ਮੈਂ ਦੱਸੀ ਜਾਂਦਾ, ਇਹ ਜਿਹੜੇ ਲੋਕ ਖਰੀਦਣ ਲੱਗ ਗਏ ਨਾ, ਵੇਚਣ ਲੱਗ ਗਏ, ਇਹ ਤਾਂ ਨਾ ਬਸ ਮੈਂ ਬੋਲ ਨਹੀਂ ਸਕਦਾ ਹੁਣ ਵੀ ਇਹਨਾਂ ਨੂੰ ਕਿਵੇਂ ਹਟਾਇਆ ਜਾਵੇ।
ਚਲੋ ਹੁਣ ਤਾਂ ਜ਼ਖਮ ਨੂੰ ਆਰਾਮ ਆਜੂ, ਜੇ ਕਿਤੇ ਜਾਨ ਚਲੀ ਜਾਂਦੀ ਤੇ ਮੈਂ ਲੈ ਕੇ ਬੱਚੇ ਕਿੱਥੇ ਜਾਂਦੀ।
ਕੋਈ ਜੂਸ ਜਾਸ ਮੰਗਾਇਆ, ਕੋਈ ਫਰੂਟ ਵਗੈਰਾ ਜੀ? ਨਹੀਂ ਮੈਂ ਭੇਜ ਕੇ ਮੁੰਡੇ ਮੰਗਾ ਦਿੰਦਾ।
ਨਹੀਂ ਨਹੀਂ ਵੀਰ ਜੀ, ਮੈਂ ਤੁਹਾਨੂੰ ਵੀ ਕਹਿੰਦੀ, ਤੁਸੀਂ ਚੁਣੇ ਹੋਏ ਨੁਮਾਇੰਦੇ ਆ, ਤੁਸੀਂ ਮਾੜਾ ਮੋਟਾ ਇਸ ਗੱਲ ਦਾ ਖਿਆਲ ਕਰੋ ਨਾ, ਤੁਸੀਂ ਧਿਆਨ ਦਿਓ ਨਾ ਇਹਨਾਂ ਚੀਜ਼ਾਂ 'ਚ।
ਨਹੀਂ ਨਹੀਂ, ਤੁਸੀਂ ਅਸੀਂ ਪੂਰਾ ਜ਼ੋਰ ਲਾਇਆ, ਮੈਂ ਦਸ ਪੰਦਰਾਂ ਗੇੜੇ ਮਾਰ ਚੁੱਕਿਆ ਐਸ ਐਸ ਪੀ ਸਾਹਿਬ ਕੋਲੇ।
ਮੈਂ ਵੀ ਗਈ ਸੀ ਹੁਣ ਥਾਣੇ ਜਾ, ਹੁਣੇ ਆਈ ਹਾਂ ਮੈਂ ਉੱਥੋਂ।
ਤੁਹਾਡੇ ਜਾਇਆ ਕੀ ਬਣਨਾ ਭੈਣੇ, ਮੈਂ ਆਪ ਉੱਥੇ ਗੇੜੇ ਇੰਨੇ ਮਾਰ ਚੁੱਕਿਆ ਕਿ ਮੈਂ ਅੱਕ ਗਿਆ ਗਾ। ਬੜੀ ਵਾਰੀ ਕਿਹਾ ਕਿ ਪ੍ਰਸ਼ਾਸਨ ਪੂਰੇ ਖਿੱਚ ਕੇ ਕੰਮ ਕਰੇ ਤੇ ਪੂਰਾ ਸਕੰਜਾ ਕਸੇ, ਪਰ ਨਹੀਂ ਗੱਲ ਸੁਣਦੀ police. ਮੈਂ ਪੂਰਾ ਜ਼ੋਰ ਲਾਇਆ ਹੋਇਆਗਾ। ਕੋਈ ਗੱਲ ਨਹੀਂ, ਤੁਸੀਂ ਤੁਹਾਨੂੰ ਇੱਥੇ ਕੋਈ ਚੀਜ਼ ਚਾਹੀਦੀ ਆ ਤਾਂ ਦੱਸੋ, ਮੈਂ ਮੁੰਡੇ ਨੂੰ ਕਹਿ ਕੇ ਭਿਜਵਾ ਦਿੰਦਾ ਜੀ।
ਨਹੀਂ ਨਹੀਂ ਵੀਰ ਜੀ, ਕੇਰਾ ਤਾਂ ਹੁਣ ਕੁਛ ਨਹੀਂ ਚਾਹੀਦਾ ਗਾ।
ਹੌਸਲਾ ਰੱਖ, ਮੈਂ ਖੜਾਂਗਾ, ਕੋਈ ਡਰਨ ਘਬਰਾਉਣ ਦੀ ਲੋੜ ਨਹੀਂ ਗੀ, ਠੀਕ ਹੈ ਨਾ? ਜੋ ਮੈਂ ਜਿੰਨੀ ਜੋਗੇ ਮੈਂ ਹੈਗਾ ਮੈਂ ਖੜਾ ਤੁਹਾਡੇ ਨਾਲ, ਚਿੰਤਾ ਕਰਨ ਦੀ ਲੋੜ ਨਹੀਂ, ਠੀਕ ਹੈ? ਅੱਛਾ ਫਿਰ ਮੈਂ ਚੱਲਦਾ ਹੁਣ, ਠੀਕ ਹੈ? ਓਕੇ, ਚੱਲੀਏ ਫਿਰ ਆਪਾਂ।
ਰੁਕੋ ਤੁਸੀਂ,
ਕਰੋ ਜੀ ਤੁਸੀਂ ਆਪ ਦਾ ਕੰਮ ਕਰੋ।
ਕੋਈ ਗੱਲ ਨਹੀਂ, ਬੈਠੋ ਬੈਠੋ ਸਰਦਾਰ ਜੀ, ਬੈਠੋ।
ਉਹ ਨਹੀਂ ਨਹੀਂ ਬੈਠੋ ਪੁੱਤ, ਕੋਈ ਗੱਲ ਨਹੀਂ, ਕੋਈ ਨਹੀਂ, ਬੈਠੋ,
ਕੋਈ ਨਹੀਂ, ਬੈਠੋ ਬੈਠੋ ਬੈਠੋ, ਮੈਂ ਗੱਲ ਕਰਨੀ ਤੁਹਾਡੇ ਨਾਲ।
ਆਪਾਂ ਬਾਹਰ ਹੋ ਕਰ ਲੈਂਦੇ ਹਾਂ ਜੀ ਗੱਲ।
ਹਾਂ, ਕੋਈ ਨਹੀਂ ਕਰਦੇ, ਬੈਠੋ। ਡਾਕਟਰ ਸਾਹਿਬ, ਕੀ ਸਥਿਤੀ ਹੈ?
ਸਰ ਠੀਕ ਹੈ ਜੀ ਅੱਗੇ ਨਾਲੋਂ। ਵੈਸੇ ਅ, ਸਾਰੇ ਚਿਹਰੇ ਤੇ ਅ, ਡੋਰ ਫਿਰੀ ਹੋਈ ਆ ਤੇ ਗਲੇ ਤੇ ਕਾਫੀ ਡੂੰਘੀ ਆ, ਸੋ ਇਹ ਤਾਂ ਮਹਾਰਾਜ ਨੇ ਰੱਖ ਲਿਆ।
ਹਾਂ, ਓਕੇ।
ਤੇ ਘੱਟੋ ਘੱਟ ਪੰਜਾਹ ਤੋਂ ਸੱਠ ਪਲੱਸ ਟੰਕੇ ਆਏ।
ਸਟਿਚ ਇੰਨੇ ਆ ਪੂਰੇ ਚਿਹਰੇ ਤੇ,
ਜੀ ਬਿਲਕੁਲ, ਪੂਰੇ ਚਿਹਰੇ ਤੇ ਆ ਸਰ, ਪੂਰੇ ਚਿਹਰੇ ਤੇ।
ਆ ਨੱਕ ਤੇ?
ਨੱਕ ਤੇ ਥੋੜੀ ਹੱਡੀ ਦਿਸਣ ਲੱਗ ਗਈ।
ਅੱਛਾ,
ਹਾਂਜੀ, ਡੋਰ ਹੈ ਹੀ ਨਹੀਂ, ਚਾਈਨਾ ਡੋਰ ਤੁਹਾਨੂੰ ਪਤਾ ਹੀ ਹੈ ਜੀ ਕੀ ਕੁਛ ਮਿਲਾਇਆ ਹੁੰਦਾ।
ਹੂੰ ਹੂੰ
ਸਾਰੀ ਗਰਦਨ ਆ ਜਿਹੜੀ ਗਰਦਨ, ਮੈਂ ਕਹਿੰਦਾ ਵੀ ਜਦੋਂ ਮੈਂ ਦੇਖਿਆ ਜਮਾ ਖਤਮ ਸੀਗਾ ਉਹ ਜੀ। ਇਹਦਾ ਮਹਾਰਾਜ ਨੇ ਰੱਖ ਲਿਆ ਜੀ। ਘੱਟੋ ਘੱਟ ਸੱਠ ਟੰਕੇ ਦੇ ਕਰੀਬ ਆ ਸਾਰੇ ਚਿਹਰੇ।
ਮੱਥੇ ਤੇ ਵੀ ਕੱਟ ਹੈ?
ਹਾਂਜੀ ਹਾਂਜੀ ਸਰ।
ਕਿੱਥੇ ਜ਼ਿਆਦਾ, ਕਿੱਥੇ
ਆ ਇੱਥੋਂ ਲੈ ਕੇ ਗਲੇ ਤੋਂ ਜ਼ਿਆਦਾ ਹੀ ਇਹ ਥੋੜਾ ਜਿਹਾ ਅ, ਠੋਡੀ ਦੇ ਨੀਚੇ ਵੀ ਹੈ ਜੀ।
ਹੈ? ਦੇਖ ਸਕਦਾ ਮੈਂ ਇੱਥੋਂ?
ਹਾਂਜੀ, ਦੇਖ ਸਕਦੇ ਹੋ ਸਰ।
ਇਹ ਟੋਟਲ ਕੱਟਿਆ ਗਿਆ ਇੱਥੋਂ?
ਹਾਂਜੀ ਹਾਂਜੀ ਸਰ।
ਨੱਕ ਦੀ ਹੱਡੀ ਵੀ?
ਹਾਂਜੀ, ਥੋੜ੍ਹੀ ਕ੍ਰਿਕ ਹੋ ਗਈ ਵੀ ਹੱਡੀ ਦਿਸਣ ਲੱਗ ਗਈ ਨਾ।
ਆਹ ਸਾਰੇ ਸਟਿਚ ਹੈ ਇੱਥੇ?
ਹਾਂਜੀ ਹਾਂਜੀ ਸਰ।
ਹੂੰ।
ਇਹ ਤਾਂ ਮਹਾਰਾਜ ਨੇ ਰੱਖ ਲਈ ਜਿਹੜੇ ਹਿਸਾਬ ਨਾਲ ਡੋਰ ਵੱਜੀ ਸੀ।
ਕੋਈ ਲੱਗਿਆ ਹੋਇਆ ਨਸ਼ੇ ਨੁਸ਼ੇ ਦਾ ਕਿ ਬੋਲਣਗੇ ਕੁਛ?
ਨਹੀਂ ਸਰ, ਫਿਲਹਾਲ ਫਿਲਹਾਲ ਤਾਂ ਥੋੜ੍ਹਾ ਬਹੁਤਾ ਬੋਲਣਗੇ ਕਿਉਂਕਿ ਇੰਜੈਕਸ਼ਨ ਲਾਇਆ ਨਾ, ਦਰਦ ਬਹੁਤ ਜ਼ਿਆਦਾ ਹੋ ਰਿਹਾ।
ਥੋੜ੍ਹੀ ਜਿਹੀ ਗੱਲ ਕਰ ਸਕਦਾ ਮੈਂ?
ਹਾਂਜੀ ਹਾਂਜੀ, ਕਰ ਲਓ ਸਰ।
ਬੋਲ ਸਕਦੇ ਹੋ?
ਹਾਂਜੀ ਹਾਂਜੀ।
ਤਕਲੀਫ ਤਾਂ ਨਹੀਂ ਜ਼ਿਆਦਾ?
ਨਹੀਂ ਨਹੀਂ, ਠੀਕ ਹੈ ਜੀ।
ਕੀ ਨਾਮ ਹੈ ਤੁਹਾਡਾ?
ਵਿਕਰਮ ਹੈ ਜੀ ਨਾਮ ਮੇਰਾ।
ਕਿੱਥੇ ਜਾ ਰਹੇ ਸੀ?
ਬਾਜ਼ਾਰ ਹੀ ਜਾਂਦਾ ਸੀਗਾ ਜੀ, ਰਿਸ਼ਤੇਦਾਰ ਆਉਂਦੇ ਸੀ ਵਿਆਹ ਦਾ ਕਾਰਡ ਦੇਣ।
ਹੂੰ।
ਮੇਰੀ ਮਿਸਿਜ਼ ਆਂਦੀ ਕਿ ਚਾਹ ਚੂਹ ਵਾਸਤੇ ਕੁਛ ਲੈ ਆ ਤੂੰ, ਅਤੇ ਮੈਂ ਕੁਛ ਖਾਣ ਦਾ ਸਮਾਨ ਲਈ ਜਾਂਦਾ ਸੀ, ਪਤਾ ਨਹੀਂ ਲੱਗਿਆ ਜਾਲ ਕਿੱਧਰੋਂ ਵਿਛਿਆ ਪਿਆ ਸੀ ਜੀ ਬਸ।
ਹੂੰ। ਕਾਹਦਾ ਜਾਲ?
ਤਾਂ ਇਹਨਾਂ ਦਾ ਡੋਰਾਂ ਦਾ ਜੀ ਪਤਾ ਨਹੀਂ ਲੱਗਿਆ ਕਿਵੇਂ ਕਿਵੇਂ ਆਈ ਵੱਢਿਆ ਗਿਆ ਜੀ ਸਾਰਾ ਕੁਛ।
ਇੰਨੇ ਸਾਰੇ ਚਿਹਰੇ ਤੇ ਕਿਵੇਂ ਫਿਰ ਗਈ? ਜ਼ਿਆਦਾ ਵਿਛੀ ਹੋਈ ਸੀ ਡੋਰ?
ਪੂਰੀ ਜੀ ਪੂਰੀ, ਪਤਾ ਹੀ ਨਹੀਂ ਲੱਗਿਆ ਜੀ ਕਿੱਧਰੋਂ ਕਿੱਧਰੋਂ ਆਏ ਗਏ ਜੀ।
ਬਾਜ਼ਾਰ 'ਚ ਹੀ?
ਹਾਂਜੀ, ਬਾਜ਼ਾਰ 'ਚ ਜੀ, ਚੌਂਕ 'ਚ ਜੀ ਬਸ, ਜਦ ਚੌਂਕ 'ਚ ਐਂਟਰੀ ਕੀਤੀ ਸੀ ਉਹਦੇ ਨਾਲ ਦੇ ਨਾਲ।
ਅੱਛਾ, ਨਹੀਂ ਕੋਈ ਪਤੰਗ ਪਤੰਗ ਉਡਾ ਰਹੇ ਸੀ ਬੱਚੇ ਜਾਂ ਕੁਛ ਸੀਗਾ ਕਿ ਕਿਵੇਂ ਸੀ ਡੋਰ?
ਹਾਂਜੀ। ਐ ਨਹੀਂ ਪਤਾ ਕੋਈ ਕਿੱਧਰੋਂ ਕੋਈ ਕਿੱਧਰੋਂ, ਸਾਰੇ ਪਾਸੇ ਖਿਲਰੀਆਂ ਪਈਆਂ ਸੀ, ਐਂ ਸੀ ਜੀ ਜਾਲ ਉਹਨੂੰ ਵਿਛਿਆ ਪਿਆ ਜੀ, ਮੈਨੂੰ ਨਹੀਂ ਪਤਾ ਲੱਗਿਆ, ਉਦੋਂ ਪਤਾ ਲੱਗਿਆ ਮੇਰੇ ਤਾਂ ਫਿਰ ਗਈਆਂ ਜੀ।
ਅੱਛਾ, ਤੁਹਾਨੂੰ ਹੁਣ ਕੋਈ ਗਲੇ ਤੋਂ, ਕੋਈ ਸਿਰ ਤੋਂ, ਨੱਕ ਤੋਂ ਕੋਈ ਹੋਰ ਤਕਲੀਫ ਤਾਂ ਨਹੀਂ, ਕੋਈ ਸਾਹ ਸੂ ਮਤਲਬ?
ਨਹੀਂ, ਸਾਹ ਤਾਂ ਠੀਕ ਆ, ਦਰਦ ਬਹੁਤ ਹੁੰਦਾ ਗਲ 'ਚ ਜੀ।
ਉਹ ਤਾਂ ਹੋਊਗਾ ਜਦੋਂ ਕੱਟ ਲੱਗਿਆ, ਕਹਿੰਦੇ ਪੰਜਾਹ ਸੱਠ ਟਾਂਕੇ ਲੱਗੇ ਡਾਕਟਰ ਸਾਹਿਬ।
ਹਾਂਜੀ ਹਾਂਜੀ।
ਡਾਕਟਰ ਸਾਹਿਬ ਕੇਅਰ ਕਰੋ ਵਧੀਆ ਇਹਨਾਂ ਦੀ।
ਹਾਂਜੀ ਬਿਲਕੁਲ ਸਰ, ਬਿਲਕੁਲ ਸਾਡਾ ਫਰਜ਼ ਹੈ ਜੀ।
ਤੇ ਮੈਂ ਹਾਂ ਬਿਲਕੁਲ ਬਿਲਕੁਲ, ਨਹੀਂ ਕੋਈ ਗੱਲ ਨਹੀਂ, ਮੈਨੂੰ ਪਤਾ ਤੁਹਾਡੇ ਤੇ ਭਰੋਸਾ ਮੈਨੂੰ, ਤੇ ਧਿਆਨ ਦਿਓ ਪੂਰਾ, ਠੀਕ ਹੈ?
ਜੀ ਬਿਲਕੁਲ ਸਰ।
ਜੇ ਸਾਡੀ ਤੁਹਾਨੂੰ ਕਿਸੇ ਕਿਸਮ ਦੀ ਲੱਗੇ ਹੈਲਪ ਦੀ ਲੋੜ ਹੈ ਤਾਂ ਮੈਨੂੰ ਕੰਟੈਕਟ ਕਰ ਲਿਓ ਜਦੋਂ ਮਰਜ਼ੀ।
ਜੀ ਸਰ, ਜੀ ਸਰ।
ਤੇ ਕਰੋ ਤੰਦਰੁਸਤ ਇਹਨਾਂ ਨੂੰ, ਹਨਾ, ਬੱਚਿਆਂ ਵਾਲੇ ਆ।
Okay sir, okay sir.
ਧਿਆਨ ਰੱਖਿਓ ਆਪਣਾ, ਘਬਰਾਉਣ ਦੀ ਲੋੜ ਨਹੀਂ, ਠੀਕ ਹੈ? ਮੈਂ ਕੋਸ਼ਿਸ਼ ਕਰਦਾ ਬੰਦੇ ਫੜੇ ਜਾਣ, ਠੀਕ ਹੈ? ਸਰਦਾਰ ਜੀ, ਕੋਈ ਉਹਦੇ ਤੁਸੀਂ ਸੀ ਕੋਠੇ ਤੇ ਲਾਏ ਮੈਂ, ਹਨਾ?
ਹਾਂਜੀ,
ਤੁਹਾਡੇ ਬੇਟੇ ਨੂੰ ਦੋਨੋਂ ਉਦਣ ਵਾਲੇ ਹੀ ਹੈ
ਹਾਂਜੀ ਹਾਂਜੀ ਹਾਂਜੀ, ਮੇਰੇ ਬੱਚੇ ਆ।
ਇਹ?
ਇਹ ਮੇਰੇ ਚਾਚੇ ਸਹੁਰੇ ਦਾ ਮੁੰਡਾ, ਇਹ ਤਾਂ ਨਾਲ ਲੈ ਕੇ ਆਇਆ ਸੀ ਇਹਨਾਂ ਨੂੰ।
ਇਹਨਾਂ ਦੇ ਚਾਚੇ ਦਾ ਬੇਟਾ ਤੁਹਾਡੇ ਹਸਬੰਡ?
ਹਾਂਜੀ ਹਾਂਜੀ।
ਤੁਸੀਂ ਇਹ ਠੀਕ ਆ, ਤੁਸੀਂ ਕੇਅਰ ਕਰੋ ਇਹਨਾਂ ਦੀ, ਠੀਕ ਆ? ਬੈਠੋ ਇੱਥੇ। ਤੁਸੀਂ ਇਦਾਂ ਕਰੋ ਜੀ, ਇੱਕ ਵਾਰੀ ਮੇਰੇ ਕੋਲ ਥਾਣੇ ਆਓ ਇੱਕ ਵਾਰੀ।
ਹਾਂਜੀ
ਸਰਦਾਰ ਜੀ ਤੁਸੀਂ ਵੀ ਆਓ ਇੱਕ ਵਾਰੀ, ਆਪਾਂ ਆਪਾਂ ਥੋੜੀ ਜਿਹੀ ਗੱਲਬਾਤ ਕਰਨੀ ਹੈ।
ਕਾਹਦੇ ਵਾਸਤੇ?
ਤੁਹਾਡਾ ਵੀ ਇੱਕ ਦੇਖੋ, ਜੇ ਤੁਸੀਂ ਹਲਕੇ ਦੇ ਮਾਲਕ ਹੋ ਨਾ, ਜੇ ਤੁਸੀਂ ਲੋਕਾਂ ਦੀਆਂ ਵੋਟਾਂ ਲੈਣੀਆਂ, ਲੋਕਾਂ ਦੇ ਕੰਮ ਕਰਾਉਣੇ ਆ, ਤਾਂ ਸਾਡੀ ਵੀ ਇੱਕ ਡਿਊਟੀ ਹੈ ਜਿਹੜੀ ਅਸੀਂ ਵੀ ਨਿਭਾਉਣੀ ਹੁੰਦੀ ਹੈ, ਠੀਕ ਹੈ?
ਹੂੰ ਹੂੰ
ਕੋਈ ਤੁਹਾਡੇ ਨਾਲ ਮੇਰਾ ਕੋਈ ਲੜਾਈ ਨਹੀਂ ਤੁਹਾਡੇ ਨਾਲ ਮੇਰੀ ਕੋਈ, ਆਪਾਂ ਥੋੜੀ ਜਿਹੀ ਇੱਥੇ ਪੇਸ਼ੈਂਟ ਦੇ ਕੋਲ ਗੱਲ ਨਹੀਂ ਕਰ ਸਕਦੇ ਆਪਾਂ।
ਹੂੰ
ਤੁਸੀਂ ਪਲੀਜ਼ ਇਹਨਾਂ ਦੇ ਨਾਲ ਇੱਕ ਵਾਰੀ ਆ ਜਾਓ ਮੇਰੇ ਆਫਿਸ।
ਕੋਈ ਗੱਲ ਨਹੀਂ, ਮੈਂ ਦਫ਼ਤਰ ਜਾਣਾ, ਤੁਸੀਂ ਆ ਜਾਓ ਦਫ਼ਤਰ, ਬੈਠ ਕੇ ਗੱਲ ਕਰ ਲਿਓ।
ਤੁਸੀਂ ਤੁਸੀਂ ਮੇਰੇ ਆਫਿਸ ਆ ਜਾਓ ਪਲੀਜ਼।
ਚਲੋ ਮੈਂ ਇੱਕ ਦੋ ਮਿੰਟ ਜ਼ਰੂਰੀ ਕੰਮ ਆ, ਉਸ ਤੋਂ ਬਾਅਦ ਮੈਂ ਫਿਰ ਜਿਵੇਂ ਟਾਈਮ ਮਿਲ ਗਿਆ ਗੇੜਾ ਮਾਰ।
ਮੇ ਮੈਨੂੰ ਵੀ police ਨਾਲੋਂ ਜ਼ਿਆਦਾ ਜ਼ਰੂਰੀ ਕੰਮ ਤੁਹਾਨੂੰ ਸਰਦਾਰ ਜੀ ਨਹੀਂ ਹੋ ਸਕਦੇ।
ਉਹ ਮਹਾਰਾਜ, ਮੇਰੇ ਕੋਲੇ ਪੂਰੇ ਹਲਕੇ ਦੀ ਜ਼ਿੰਮੇਵਾਰੀ ਆ।
ਮੇਰੀ ਮਜਬੂਰੀ ਸਮਝੋ, ਮੇਰੀ ਮਜਬੂਰੀ ਸਮਝੋ।
ਮੈਂ ਸਮਝ ਗਿਆ ਤੁਹਾਡੀ ਮਜਬੂਰੀ, ਹੁਣ ਮੈਂ ਆਪਦੇ ਜ਼ਰੂਰੀ ਕੰਮ ਧੰਦੇ ਛੱਡ ਕੇ ਪਤਾ ਲੈਣਾ ਆਇਆ ਮੈਂ ਸਿਰਫ।
ਇੱਥੇ ਉੱਚੀ ਨਾ ਬੋਲੋ, ਇੱਥੇ ਉੱਚੀ ਨਾ ਬੋਲੋ, ਇੱਥੇ ਉੱਚੀ ਨਾ ਬੋਲੋ, ਹਸਪੀਟਲ ਹੈ।
ਤੁਸੀਂ ਮਜਬੂਰ ਕਰ ਰਹੇ ਹੋ ਮੈਨੂੰ।
ਤੁਸੀਂ ਇੱਥੇ ਲੀਡਰ ਵਾਲਾ ਭਾਸ਼ਣ ਨਾ ਦਿਓ। ਮੈਂ ਤੁਹਾਨੂੰ ਕਿਹਾ ਕਿ ਭੈਣ ਜੀ ਇਹਨਾਂ ਨੂੰ ਲੈ ਕੇ ਆਓ, ਸਰਦਾਰ ਜੀ ਤੁਹਾਡੇ ਜ਼ਿੰਮੇਵਾਰ ਆ ਨਾ ਹਲਕੇ ਦੇ।
ਹਾਂਜੀ।
ਉਹ ਯਾਰ ਇਹ ਮੈਨੂੰ ਕਿੱਥੋਂ ਲੈ ਕੇ?
ਮੇਰੀ ਪ੍ਰੋਬਲਮ ਸਮਝੋ, ਠੀਕ ਹੈ?
ਇਹ ਬੱਚੇ ਉਧਰ ਜਿੱਦਾਂ ਤੁਸੀਂ ਆਏ ਨਾ ਉਹ ਦੁਕਾਨ ਤੇ, ਪਤਾ ਲੱਗਿਆ ਤੁਹਾਨੂੰ, ਸਮਝ ਗਏ?
ਹੂੰ ਹੂੰ ਸਮਝ ਗਿਆ ਮੈਂ, ਸਮਝ ਗਿਆ।
ਠੀਕ ਹੈ, ਤੁਸੀਂ ਪਲੀਜ਼ ਆਪਾਂ ਉੱਥੇ ਬੈਠ ਕੇ ਗੱਲ ਕਰ ਸਕਦੇ ਹਾਂ। ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹਦਾ ਹੱਲ ਕਰਨਾ ਹੈ। ਮੈਂ ਨਾ ਤੁਹਾਡਾ ਮੇਰੇ ਨਾਲ ਵੈਰ ਹੈ, ਨਾ ਮੇਰਾ ਤੁਹਾਡੇ ਨਾਲ ਵੈਰ ਹੈ। ਠੀਕ ਹੈ, ਤੁਸੀਂ ਆਪਣਾ ਕੰਮ ਕਰੋ, ਲੋਕਾਂ ਦੇ ਸੇਵਾਦਾਰ ਹੋ, ਮੈਨੂੰ ਆਪਣੀ ਡਿਊਟੀ ਕਰਨ ਦਿਓ।
ਕੋਈ ਗੱਲ ਨਹੀਂ, ਕੋਈ ਗੱਲ।
ਇੱਕ ਵਾਰੀ ਆਓ ਪਲੀਜ਼।
ਆਪਣਾ ਅਮਨ, ਅਬ ਡੈਰੀ ਚੈੱਕ ਕਰ ਮਾੜਾ ਜਿਹਾ, ਜਾਣਾ ਕਿੱਧਰ ਸੀ ਆਪਣਾ?
ਤੁਸੀਂ ਛੱਡੋ ਡਾਇਰੀ ਨੂੰ, ਤੁਸੀਂ ਹਲਕੇ ਦੇ ਮਾਲਕ ਹੋ, ਫਿਰ ਕੀ ਹੋ ਗਿਆ, ਏਡੀ ਕਿਹੜੀ ਗੱਲ ਆ?
ਉਹ ਕੋਈ ਗੱਲ ਨਹੀਂ ਸਾਹਿਬ, ਤੁਸੀਂ ਚੱਲੋ, ਅਸੀਂ ਆ ਗਏ ਤੁਹਾਡੇ ਮਗਰ ਮਗਰ। ਕੋਈ ਗੱਲ ਨਹੀਂ, ਚਲੋ ਚਲੋ ਚਲੋ।
ਹਾਂ ਨਾਲ ਭੈਣ ਜੀ ਲੈ ਕੇ ਆਓ ਇਹਨਾਂ ਨੂੰ ਥਾਣੇ ਇੱਕ ਵਾਰੀ। ਆਓ ਆਪਾਂ ਗੱਲਬਾਤ ਕਰੀਏ ਬੈਠ ਕੇ ਥੋੜੀ ਜਿਹੀ। ਡਾਕਟਰ ਸਾਹਿਬ, ਕੋਈ ਪ੍ਰੋਬਲਮ ਨਾ ਆਵੇ, ਠੀਕ ਹੈ?
ਸਰ। Okay okay sir, okay
ਮੈਂ ਕੋਸ਼ਿਸ਼ ਕਰਦਾ ਬੰਦੇ ਫੜੇ ਜਾਣ ਜਿਹੜੇ ਜਿਨ੍ਹਾਂ ਦੀ ਡੋਰ ਹੈਗੀ ਸੀ।
ਜੀ ਸਰ।
Thank you
ਹੁਣ ਵੀਰ ਜੀ ਤੁਸੀਂ ਕਾਹਦੇ ਵਾਸਤੇ ਬਣਾ ਬੁਲਾਇਆ? ਸਾਡਾ ਤਾਂ ਬੰਦਾ ਮਰਨ ਵਾਲਾ ਪਿਆ।
ਬੀਬਾ ਸੌਰੀ, ਮੈਨੂੰ ਵੀ ਪਤਾ ਇਸ ਗੱਲ ਦਾ, ਪਰ ਮੈਂ ਤੁਸੀਂ ਮੇਰੇ ਕੋਲ ਆਏ, ਮੈਂ ਗਿਆ ਨਾ ਹਸਪਤਾਲ, ਦੇਖ ਲਿਆ ਤੁਹਾਡੇ ਬੰਦੇ ਨੂੰ।
ਹਾਂਜੀ।
ਪਰ ਇੱਕ ਚੀਜ਼ ਮੈਨੂੰ ਦੱਸੋ ਤੁਸੀਂ ਵੀ, ਪਹਿਲੀ ਗੱਲ ਤਾਂ ਜਦੋਂ ਪਿਛਲੀ ਵਾਰ ਮੈਂ ਤੁਹਾਡੇ ਬੱਚਿਆਂ ਨੂੰ ਛੱਤ ਤੋਂ ਉਤਾਰਿਆ, ਮੈਂ ਤਾਂ ਇਹ ਵੇਖ ਕੇ ਨਾ ਮੈਂ ਲੰਘ ਰਿਹਾ ਨਾ ਉੱਥੋਂ ਗੱਡੀ ਲੈ ਕੇ, ਦੇਖ ਰਿਹਾ ਵੀ ਬਸੰਤ ਪੰਚਮੀ ਦਾ ਮੌਕਾ ਤੇ ਯਾਰ ਕੀ ਕੁਛ ਪਤਾ ਨਹੀਂ ਹਨਾ, ਬਹੁਤ ਹੁੱਲੜਬਾਜ਼ੀਆਂ, ਬਹੁਤ ਕੁਛ ਹੁੰਦਾ। ਮੈਂ ਦੇਖਿਆ ਤੁਹਾਡੇ ਬੱਚੇ ਤੀਜੀ ਮੰਜ਼ਲ ਤੇ ਪਤੰਗ ਚੜਾਈ ਜਾਂਦੇ ਸੀ। ਜੇ ਮੈਂ ਥੱਲੇ ਉਤਾਰੇ, ਮੈਂ ਮੁਲਾਜ਼ਮ ਤਾਂ ਭੇਜੇ, ਤੁਹਾਡੇ ਬੱਚਿਆਂ ਕੋਲ ਡੋਰ ਕਿਹੜੀ ਸੀ? Chaina door। ਤੇ ਜੇ ਤੁਹਾਨੂੰ ਕਹਿਣ ਦੀ ਕੋਸ਼ਿਸ਼ ਕੀਤੀ ਨਾ ਤਾਂ ਤੁਸੀਂ ਕੀ ਕਿਹਾ ਸੀ, ਯਾਦ ਆ ਤੁਹਾਡੇ?
ਉਹ ਤਾਂ ਹੁਣ ਯਾਦ ਹੈ ਵੀਰ ਜੀ, ਹੁਣ ਜਦੋਂ ਆਪਦੇ ਤੇ ਪਈ ਹੋਵੇ ਉਦੋਂ ਮੈਂ।
ਹਾਂ ਇੱਕ ਮਿੰਟ, ਮੈਂ ਬੱਚੇ ਨਾ ਭੁੱਲ ਗਏ, ਹੁਣ ਮੈਂ ਦਿਖਾ ਵੀ ਦਿੰਦਾ, ਮੈਂ ਟੋਟਲ ਜੋ ਉਹਦੀ ਵੀਡੀਓਗ੍ਰਾਫੀ ਕਰਦਾ ਹੁਣ, ਠੀਕ ਹੈ? ਇੱਕੋ ਮਿੰਟ ਦਿਖਾਉਣਾ ਤੁਹਾਨੂੰ। ਬੇਟਾ ਉਹਦੇ ਤੁਹਾਨੂੰ ਉਤਾਰਿਆ ਸੀ ਨਾ ਕੋਠੇ ਤੋਂ, ਆ ਉਹਦੇ ਤੁਹਾਡੀ ਮੰਮੀ ਆਹ ਬੋਲੀ ਸੀ, ਦੇਖੋ। ਦੱਸੋ।
ਤੂੰ ਛੱਡੋ ਨਿਆਣਿਆਂ ਨੂੰ ਵੀਰੇ, ਤੁਸੀਂ ਐਵੇਂ ਕਰੀ
ਓ ਭੈਣੇ ਤੁਸੀਂ
ਨਹੀਂ ਨਹੀਂ, ਇੱਕ ਮਿੰਟ ਖੜ ਜਾਓ,
ਜਾਂਦੇ, ਉਰੇ ਫੜਾਓ।
ਜਨਾਨੀਆਂ ਨੂੰ ਹੱਥ ਲਾਉਂਦੇ ਚੰਗੇ ਨਾ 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 ਜਵਾਕਾਂ ਨੂੰ ਛੱਡ ਦੇ, ਛੱਡ ਦੇ ਨਿਮਰਤ, ਛੱਡ ਦੇ।
ਕੋਈ ਕੋਈ ਗੱਲ ਨਹੀਂ, ਖੜੋ, ਇੱਕ ਮਿੰਟ ਖੜ ਜਾਓ।
ਆ ਜਾ ਇੱਧਰ, ਆ ਜਾ ਇੱਧਰ, ਆ ਜਾ, ਆ ਲੈ ਲਾ ਲਾ ਨਾਲ ਆ ਜਾ ਇੱਧਰ।
ਐਵੇਂ ਤੁਸੀਂ ਨਿਆਣਿਆਂ ਨੂੰ ਕਿਵੇਂ ਹੈਮੇ ਪਏ ਆ ਇਹ।
ਨਹੀਂ ਨਹੀਂ, ਜਦੋਂ ਤੁਸੀਂ ਆਹ ਚੀਜ਼ਾਂ ਲੈ ਕੇ ਦਿੰਦੇ ਹੋ, ਹੁਣ ਮੈਨੂੰ ਦੱਸੋ police ਕਿੱਥੇ ਕਿੱਥੇ ਹੋਊਗੀ? police ਲੋਕਾਂ ਦੀ ਰਾਖੀ ਵਾਸਤੇ, ਸੁਰੱਖਿਆ ਵਾਸਤੇ।
ਭਰਾਵਾ ਜਿਹੜੇ ਵੇਚਦੇ ਨਾ ਉਹਨਾਂ ਨੂੰ ਕਹੋ, ਨਿਆਣਿਆਂ ਨੂੰ ਨਾ ਕਹੋ। ਇਹਨਾਂ ਦਾ ਕੀ ਕਸੂਰ ਹੈ?
ਅਸੀਂ ਉਹ ਬਸ ਆਹੀ ਗੱਲ ਜਿਹੜੀ ਤੁਸੀਂ ਕਹਿੰਦੇ ਨੇ ਵੇਚਦੇ ਉਹਨਾਂ ਨੂੰ ਕਹੋ, police ਜਿਹੜੀ ਲੋਕਾਂ ਦੀ ਰਾਖੀ ਵਾਸਤੇ ਨਾ, ਸੁਰੱਖਿਆ ਵਾਸਤੇ ਆ, ਕੱਲੇ ਕੱਲੇ ਘਰ ਦੀ ਸੁਰੱਖਿਆ ਵਾਸਤੇ police ਨਹੀਂ ਵੀ ਤੁਹਾਡੇ ਘਰਾਂ ਦੇ ਵਿੱਚ ਆ ਕੇ ਦੇਖੀਏ। ਅਸੀਂ ਕੁਦਰਤੀ ਉੱਥੋਂ ਆ ਗਸ਼ਤ ਕਰਦੇ ਲੰਘ ਰਿਹਾ, ਮੈਂ ਦੇਖਿਆ ਉਹਨਾਂ ਨੂੰ, ਮੈਂ ਕਿਹਾ ਯਾਰ ਤੀਜੀ ਮੰਜ਼ਲ ਤੇ ਜਵਾਕ ਚੜੇ ਫਿਰਦੇ ਆ, ਮੁੰਡਿਆਂ ਨੂੰ ਆਖਿਆ ਆ ਕੇ ਦੇਖਦੇ Chaina door ਅਜੇ ਕਹਿੰਦੇ ਪਿਛਲੇ ਛੱਪੜ ਚੱਕੋ ਪਰਲੇ ਪਾਸੇ।
ਇਹਨਾਂ ਨੂੰ ਬੱਚਿਆਂ ਨੂੰ ਪੁੱਛੋ ਤੁਸੀਂ ਲੈ ਕੇ ਕਿੱਥੋਂ ਆਏ ਇਹ, ਖਰੀਦੀ ਕਿੱਥੋਂ ਆਏ?
ਪਤਾ ਕਿੱਥੋਂ ਲੈ ਕੇ ਆਂਦੀ ਸੀ ਇਹ?
ਉਹ ਦੁਕਾਨ ਤੋਂ ਲੈ ਕੇ ਆਏ ਸੀਗੇ।
ਤੇ ਲੈ ਹੁਣ ਇਹਨਾਂ ਦਾ ਤਾਂ ਕੀ ਕਸੂਰ ਆ, ਨਿਆਣਿਆਂ ਨੇ ਤਾਂ ਖੇਡਣਾ ਏ।
ਇਹਨਾਂ ਦਾ ਕਸੂਰ ਭੈਣ ਜੀ ਜੇ ਸਾਹਮਣੇ ਮੈਂ ਅਸਲ ਮਾਪਿਆਂ ਤੋਂ ਬੇੜਾ ਗਰਕ ਹੁੰਦਾ ਗੁਰਪ੍ਰੀਤ ਬੱਚਿਆਂ ਦਾ।
ਤੁਸੀਂ ਸਮਝਾਉਣਾ ਉਹਨਾਂ ਨੂੰ ਕਿ ਲੈ ਵੇਖੋ ਜੀ, ਸਮਝਾਉਣਾ ਨਹੀਂ ਜੀ ਉਹਨਾਂ ਨੂੰ। ਸਹੀ ਗੱਲ ਹੈ ਜੀ।
ਮੈਨੂੰ ਇੱਕ ਗੱਲ ਦੱਸੋ ਵੀ ਜੇ ਤੁਹਾਡੇ ਜਵਾਕ ਦੇ ਸਾਹਮਣੇ ਸੱਪ ਫਿਰਦਾ ਹੋਵੇ, ਫੜਨ ਲੱਗੇ ਤੁਸੀਂ ਰੋਕੋਗੇ ਨਾ?
ਉਹ ਤਾਂ ਨਿਆਣੇ ਨੂੰ ਆਪ ਹੀ ਸਮਝ ਹੁੰਦੀ ਹੈ ਬਾਕੀ।
ਤੇ ਫਿਰ ਐਦੀ ਸਮਝ ਕਿਉਂ ਨਹੀਂ ਜਵਾਕਾਂ ਨੂੰ ਪਾਈ ਵੀ ਆਹ ਚੀਜ਼ਾਂ ਬੈਨ ਹੈ?
ਇਹ ਤਾਂ ਹੁਣ ਵੀਰ ਜੀ ਖੇਡਣ ਵਾਲੀਆਂ, ਜਵਾਕਾਂ ਨੂੰ ਕੀ ਪਤਾ ਵੀ ਇਹ ਬੈਨ ਆ ਚੀਜ਼ ਇਹ।
ਹੁਣ ਭੈਣ ਜੀ ਸਿੱਧੇ ਸ਼ਬਦਾਂ 'ਚ ਦੇਖੋ, ਤੁਸੀਂ ਜਨਾਨੀ ਹੋ, ਘਰ ਵਾਲਾ ਕਿੱਥੇ ਤੁਹਾਡਾ, ਇਹਨਾਂ ਦਾ ਡੈਡੀ ਕਿੱਥੇ
ਉਹ ਤਾਂ ਹੈ ਨੀ ਗੇ ਘਰੇ, ਬਾਹਰ ਗਏ ਹੋਏ ਨੇ, ਉਹਨਾਂ ਦਾ ਨਹੀਂ ਕੋਈ ਪਤਾ।
ਕਿੱਥੇ ਹੈ, ਕਦੋਂ ਆਉਣਗੇ? ਫਿਰ ਭੈਣ ਜੀ ਤੁਹਾਨੂੰ ਨਾਲ ਚੱਲਣਾ ਪਊਗਾ ਥਾਣੇ।
ਐਵੇਂ ਵੀਰ ਜੀ ਅਸੀਂ ਕੋਈ ਕਤਲ ਕਰਤਾ ਮੇਰੇ ਬੱਚਿਆਂ ਨੇ ਜਾਂ ਮੈਂ ਕਰਤਾ ਕਤਲ ਕੋਈ?
ਤੁਸੀਂ ਕਤਲ ਤੋਂ ਘੱਟ ਨਹੀਂ ਭੈਣੇ, ਤਿੰਨ ਸੌ ਸੱਤ ਲੱਗਦੀ ਰਹੇ ਤੇ ਤੁਸੀਂ ਧਾਰਾਵਾਂ ਨਹੀਂ ਜਾਣਦੇ, ਅਸੀਂ ਜਾਣਦੇ ਹਾਂ ਕਾਨੂੰਨ ਨੂੰ।
ਤੇ ਇਹਨਾਂ ਨੂੰ ਪ੍ਰੋਪਰ ਪੁੱਛੋ ਕਿੱਥੋਂ ਲਿਆਂਦੀ ਆ ਤੇ ਅਸੀਂ ਉੱਥੇ ਚੱਲਦੇ ਆ ਨਾਲ ਤੁਹਾਡੇ। ਚਲੋ ਪੁੱਛੋ।
ਭਰਾਵਾਂ ਤੁਹਾਨੂੰ ਉੱਥੇ ਪਤਾ ਲੱਗ ਹੀ ਜਾਣੀਆਂ। ਚਲੋ।
ਹਾਂ।
ਨਾ ਤਾਂ ਮੈਂ ਇਹਨਾਂ ਨੂੰ ਜਾਣ ਦੇਣਾ ਤੇ ਨਾ ਮੈਂ ਖੁਦ ਜਾਣਾ। ਇਹਨਾਂ ਦਾ ਡੈਡੀ ਘਰੇ ਹੈ ਨਹੀਂ, ਜਦੋਂ ਆ ਗਏ ਉਹਨਾਂ ਨਾਲ ਤੁਸੀਂ ਗੱਲ ਕਰ ਲਓ ਜੀ।
ਭੈਣ ਜੀ ਜੇ ਤਾਂ ਤੁਸੀਂ ਏਦਾਂ ਮੇਰੇ ਨਾਲ ਬੈਠ ਕੇ ਚੱਲੋਗੇ ਤਾਂ ਬੜੀ ਵਧੀਆ ਗੱਲ ਹੈ, ਜੇ ਮੈਨੂੰ ਲੇਡੀ police ਬੁਲਾਉਣੀ ਪਈ ਤਾਂ ਫਿਰ ਕਾਰਵਾਈ ਤੁਹਾਡੇ ਤੇ ਬਣ ਜਾਣੀ ਹੈ। ਪਰਚਾ ਹੋਣਾ ਜੀ ਤਿੰਨ ਸੌ ਸੱਤ ਦਾ ਇਹਨਾਂ ਤੇ, ਇਹ ਨਾਬਾਲਗ ਹੈ, ਅਠਾਰਾਂ ਸਾਲ ਦਾ ਹੋਇਆ ਨਾ ਜੋ ਕੋਈ ਛੋਟੇ ਅਠਾਰਾਂ।
ਨਹੀਂ ਨਹੀਂ, ਇਹ ਸਤਾਰਾਂ ਕੁ ਸਾਲ ਦਾ। ਹਾਂ,
ਇਹਨਾਂ ਤੇ ਕਾਰਵਾਈ ਨਹੀਂ ਭੈਣ ਜੀ ਤੁਹਾਡੇ ਤੇ ਪੈਣੀ ਜਾਂ ਤੁਹਾਡੇ ਘਰ ਵਾਲੇ ਤੇ ਪੈਣੀ ਹੈ, ਠੀਕ ਹੈ? ਉਹ ਤੇ ਪਰਚਾ ਦੇਣਾ ਪੈਣਾ ਸਾਨੂੰ ਤਿੰਨ ਸੌ ਸੱਤ ਦਾ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰਾ ਉਹ ਸੁਭਾਅ ਨਹੀਂ ਹੈਗਾ ਵੀ ਮੈਂ ਜਨਾਨੀਆਂ ਨਾਲ ਧੱਕਾ ਮੁੱਕੀ ਕਰਾਂ। ਬੱਚਿਆਂ ਨੂੰ ਨਾਲ ਲੈ ਕੇ ਸਿਰਫ ਉਸ ਦੁਕਾਨ ਤੇ ਚੱਲੋ ਜਿਹੜੇ ਬੰਦੇ ਨੇ ਡੋਰ ਵੇਚੀ ਹੈ।
ਕਿੱਥੋਂ ਲਿਆਂਦੀ ਸੀ?
ਤੁਸੀਂ ਨਾਲ ਚੱਲੋ, ਜ਼ਿੰਮੇਵਾਰੀ ਆਪਦੀ।
ਚਲੋ ਆਜੋ।
ਹਾਂ, ਆਓ ਬੈਠੋ।
ਚਲ ਤੁਰੋ।
ਇੰਨਾ ਲਹੂ ਪੀਂਦੇ ਆ।
ਨਿਮਰਤ, ਬਿਠਾਓ ਇਹਨੂੰ ਨਾਲ। ਬੱਚਿਆਂ ਨੂੰ ਪਿੱਛੇ ਲੰਘਾ ਦਿਓ ਗੱਡੀ 'ਚ, ਭੈਣ ਜੀ ਨੂੰ ਬਿਠਾਓ ਨਾਲ। ਮਾਫੀ ਚਾਹੁੰਦੇ ਭੈਣ ਜੀ, ਪਰ ਤੁਹਾਡੀ ਗਲਤੀ ਹੈ, ਠੀਕ ਹੈ? ਸਾਨੂੰ ਆਪਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਅਮਲ 'ਚ ਲਿਆਉਣਾ ਪੈਂਦਾ।
ਕੋਈ ਗੱਲ ਤਾਂ ਹੈ ਵੀ ਨਹੀਂ ਸੀ ਵੀਰ ਜੀ ਐਡੀ।
ਬਹੁਤ ਵੱਡੀ ਗੱਲ ਹੈ ਭੈਣ ਜੀ, ਕਿਉਂ ਨਹੀਂ ਗੱਲ ਇਹ?
ਤੁਸੀਂ ਇਹਨਾਂ ਨੂੰ ਲੈ ਜਾਂਦੇ, ਪੁੱਛ ਦੱਸ ਕਰਕੇ ਇਹਨਾਂ ਨੂੰ ਦੁਕਾਨ ਤੋਂ ਮੋੜ ਲੈਂਦੇ।
ਨਹੀਂ ਜੀ, ਬੱਚਿਆਂ ਨੂੰ ਅਸੀਂ, ਨਾਬਾਲਗ ਬੱਚੇ ਏਦਾਂ ਨਹੀਂ ਅਸੀਂ ਲਿਜਾ ਸਕਦੇ।
ਹਾਂਜੀ ਹਾਂਜੀ।
ਬੋਲੀ ਸੀ ਨਾ। ਹੁਣ ਭੈਣ ਜੀ ਐਂ ਦੱਸੋ, ਜਦੋਂ ਤਾਂ ਮੈਂ ਉਦੋਂ ਤੁਹਾਡੇ ਬੱਚਿਆਂ ਕੋਲੋਂ ਡੋਰ ਫੜੀ ਤੇ ਉਦੋਂ ਤੁਹਾਡਾ ਹਾਵ ਭਾਵ ਇਹ ਸੀ ਵੀ ਬੱਚਿਆਂ ਦਾ ਕੰਮ ਹੈ ਜੀ ਖੇਡਣਾ ਹੈ ਬੱਚਿਆਂ ਨੇ ਤਾਂ। ਫਿਰ ਤੁਸੀਂ ਮੇਰੇ ਤੇ ਟਿੱਪਣੀਆਂ ਕੀਤੀਆਂ ਉੱਥੇ ਦੁਕਾਨਦਾਰ ਕੋਲ ਜਦੋਂ ਮੈਂ ਲੈ ਕੇ ਗਿਆ, ਜਦੋਂ ਚਾਈਨਾ ਡੋਰ ਲਈ, ਤੁਸੀਂ ਉੱਥੇ ਉਹਦੇ ਨਾਲ ਰਲ ਕੇ ਮੇਰੇ ਤੇ ਟਿੱਪਣੀਆਂ ਕੀਤੀਆਂ। ਚਿੱਟਾ ਤਾਂ ਤੁਸੀਂ ਫੜਦੇ ਨਹੀਂ, ਘਰਾਂ 'ਚ ਵੜੇ ਫਿਰਦੇ ਹੋ, ਦੁਕਾਨਾਂ ਤੇ ਵੜੇ ਫਿਰਦੇ ਹੋ। ਹੁਣ ਤੁਹਾਨੂੰ ਪਤਾ ਉਦੋਂ ਮੈਂ ਕੀ ਕੀਤਾ ਉਹਨਾਂ ਦਾ? ਜਿਹੜਾ ਚਿੱਟੇ ਵਾਲਾ ਗੱਡੀ 'ਚੋਂ ਉਤਾਰਿਆ, ਤੁਹਾਨੂੰ ਵਿਖਾਇਆ, ਤੁਹਾਡੇ ਨਾਲ ਸੀ ਨਾ ਚਿੱਟੇ ਵਾਲਾ, ਉਸ ਬੰਦੇ ਤੇ ਮੈਂ ਇਹੋ ਜਿਹਾ ਪਰਚਾ ਦੇ ਕੇ ਤੋਰਿਆ ਵੀ ਉਹ ਬੰਦਾ ਘੱਟੋ ਘੱਟ ਸਾਲ, ਡੇਢ ਸਾਲ, ਦੋ ਸਾਲ ਜੇਲ੍ਹ ਦੇ ਵਿੱਚੋਂ ਜ਼ਮਾਨਤ ਵੀ ਨਹੀਂ ਕਰਾ ਕੇ ਬਾਹਰ ਆ ਸਕਦਾ।
ਹਾਂਜੀ
ਜਿਹੜਾ ਡੋਰ ਵਾਲਾ ਸੀ ਨਾ, ਜਿਹਦੇ ਪਿੱਛੋਂ ਲੀਡਰ ਜਿਹਦਾ ਫੋਨ ਆਈ ਜਾਂਦਾ ਸੀਗਾ, ਠੀਕ ਹੈ, ਤੁਸੀਂ ਦੇਖਿਆ ਬਾਅਦ ਦੇ ਵਿੱਚ ਉਹ ਆ ਕੇ ਉਹਨੇ ਗੱਡੀ ਵੀ ਰੋਕਣ ਦੀ ਕੋਸ਼ਿਸ਼ ਕੀਤੀ ਮੇਰੀ।
ਹਾਂਜੀ ਹਾਂਜੀ।
ਉਹ ਬੰਦੇ ਨੇ ਆਪਦੀ ਪੂਰੀ ਵਾਹ ਲਾ ਲਈ, ਪਰ ਮੈਂ ਉਹ ਡੋਰ ਵਾਲੇ ਨੂੰ, ਸੇਠ ਨੂੰ ਜਿਹੜਾ ਸੀ ਨਾ, ਉਹ ਕਹਿੰਦਾ ਮੈਨੂੰ ਕੋਈ ਹੱਥ ਨਹੀਂ ਪਾ ਸਕਦਾ। ਉਹਦੇ ਤੇ ਮੈਂ ਤਿੰਨ ਸੌ ਸੱਤ ਦਾ ਪਰਚਾ ਦੇ ਕੇ ਤੋਰਿਆ। ਤੁਹਾਨੂੰ ਮੈਂ ਤਾਂ ਛੱਡਿਆ ਸੀ ਵੀ ਤੁਹਾਡੇ ਪਿੱਛੇ ਪੰਚਾਇਤ ਨੇ ਆ ਕੇ ਤਰਲੇ ਕੱਢੇ ਵੀ ਬੱਚਿਆਂ ਵਾਲੇ ਆ, ਠੀਕ ਹੈ? ਤੇ ਅੱਜ ਤੁਹਾਡੇ ਆਪ ਦੇ ਬੰਦੇ ਦੇ ਡੋਰ ਪੈ ਗਈ, ਅੱਜ ਤੁਹਾਡਾ ਬੰਦਾ ਮਰਨ ਵਾਲਾ ਪਿਆ, ਤੁਹਾਨੂੰ ਪਤਾ ਲੱਗਦਾ ਨਾ।
ਵੀਰ ਜੀ, ਜਦੋਂ ਆਪਦੇ ਤੇ ਪੈਂਦੀ ਉਦੋਂ ਤਾਂ ਫਿਰ ਹੁੰਦੀ ਆ ਪਰੇਸ਼ਾਨੀ।
ਉਹ ਵੀ ਤਾਂ ਕਿਸੇ ਦਾ ਬੱਚਾ ਖੇਡ ਹੀ ਰਿਹਾ ਸੀ ਨਾ। ਹੁਣ ਜੇ ਮੈਂ ਕਹਾਂ ਵੀ ਤੁਸੀਂ ਉਹਦੇ ਮੈਨੂੰ ਘਰ ਗਏ ਨੂੰ ਇਹ ਗੱਲ ਆਖੀ ਵੀ ਬੱਚਿਆਂ ਦਾ ਕੰਮ ਹੈ ਖੇਡਣਾ ਜੀ, ਤੁਸੀਂ ਉੱਥੋਂ ਬੰਦ ਕਰੋ ਜਿੱਥੋਂ ਆਉਂਦੀ ਹੈ, ਜਿੱਥੋਂ ਤੱਕ ਸਾਡੀ ਵਾਹ ਅਸੀਂ ਉੱਥੋਂ ਤੱਕ ਲਾਉਣੇ ਆ ਨਾ। ਤੁਹਾਡੇ ਬੱਚਿਆਂ ਦੀ ਜ਼ਿੰਦਗੀ ਦੀ ਸਲਾਮਤੀ ਵਾਸਤੇ ਮੈਂ ਉਹਦੇ ਗੱਲ ਆਖੀ ਤਾਂ ਤੁਸੀਂ ਉਲਟਾ ਮੇਰੇ ਗਲ ਪੈਣ ਦੀ ਕੋਸ਼ਿਸ਼ ਕੀਤੀ। ਹੁਣ ਦੱਸੋ ਨਾ, police ਕੱਲੀ police ਗਲਤ ਹੋ ਜਾਂਦੀ ਹੈ?
ਰੁਕ ਜਾਓ ਇੱਥੇ।
ਨਹੀਂ ਨਹੀਂ, ਕੋਈ ਨਹੀਂ, ਆਉਣ ਦਿਓ ਨਾਲ ਇਹਨਾਂ ਨੂੰ, ਰੋਕਣਾ ਕਾਹਦੇ ਵਾਸਤੇ? ਆਜੋ, ਆਓ ਬੈਠੋ ਸਰਦਾਰ ਜੀ। ਬੇਟਾ ਕੁਰਸੀ ਦੇ ਦਿਓ, ਆਓ ਬੈਠੋ, ਬਿਠਾ ਲਓ ਮੁੰਡਿਆਂ ਨੂੰ, ਕੋਈ ਗੱਲ ਨਹੀਂ। ਆਜੋ ਤੁਸੀਂ ਇੱਧਰ ਆਜੋ ਨਾਲ। ਚਾਹ ਪਾਣੀ ਠੰਡਾ ਮੰਗਾ ਲਾਂ ਕੁਛ?
ਮਿਹਰਬਾਨੀ ਜੀ, ਸ਼ੁਕਰੀਆ।
ਸਰਦਾਰ ਜੀ, ਮੈਂ ਤੁਹਾਨੂੰ ਸਿਰਫ ਇਹ ਕਹਿਣ ਵਾਸਤੇ, ਹੁਣ ਮੁੰਡੇ ਤੁਹਾਡੇ ਨਾਲ ਹੈ ਨਾ, ਉਦੋਂ ਪਤਾ ਨਹੀਂ ਕਿਵੇਂ ਤੁਸੀਂ ਗੱਡੀ 'ਚ ਇਕੱਲੇ ਆ ਗਏ ਜਿਹਦੇ ਮੇਰੇ ਮੂਹਰੇ ਗੱਡੀ ਲਾਈ ਸੀ। ਜੇ ਮੈਂ ਦੂਜੇ ਥਾਣੇਦਾਰਾਂ ਵਰਗਾ ਹੁੰਦਾ ਨਾ ਤਾਂ ਮੈਂ ਤੁਹਾਡੇ ਤੇ ਮੇਰਾ ਰਾਹ ਰੋਕਣ ਦੀ ਕਾਰਵਾਈ ਪਾਉਂਦਾ, ਪਰ ਮੈਨੂੰ ਪਤਾ ਹੈ ਇਹ ਪਤਾ ਨਹੀਂ ਕਿੱਥੋਂ ਕਿਹੜੀਆਂ ਚੀਜ਼ਾਂ ਹੁੰਦੀਆਂ ਵੀ ਤੁਹਾਡੇ ਦੋ ਕਿਰਦਾਰ ਹੁੰਦੇ, ਦੋ ਚਿਹਰੇ ਤੁਹਾਡੇ। ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਮੁੰਡੇ ਤੁਹਾਡੇ ਨਾਲ। ਤੁਸੀਂ ਬੇਟਾ ਅੱਜ ਇਹਨਾਂ ਨੇ ਜੇ ਹਲਕੇ ਦੇ ਵਿੱਚ ਕੋਈ ਆਪਦੀ ਚਾਹੇ ਚੋਣ ਲੜਨੀ ਹੈ, ਚਾਹੇ ਕੁਝ ਕਰਨਾ ਹੈ, ਜੇ ਤੁਸੀਂ ਨਾਲ ਹੋ, ਕੱਲ ਨੂੰ ਤੁਸੀਂ ਵੀ ਕੁਝ ਕਰਨਾ ਹੋਵੇ ਇਦਾਂ ਦਾ, ਤੁਸੀਂ ਵੀ ਆ ਸਕਦੇ ਹੋ। ਪਰ ਸਿਆਸਤ ਮੈਂ ਕਹਿਣਾ ਇਹੋ ਜਿਹੀ ਹੋਣੀ ਚਾਹੀਦੀ ਹੈ ਕਿ ਲੋਕਾਂ ਦਾ ਭਲਾ ਜੇ ਅਸੀਂ ਕਹਿੰਦੇ ਨਾ ਕਰਾਂਗੇ ਤਾਂ ਸੱਚੀ ਕਰੀਏ।
ਜਿਹੜੇ ਦਿਨ ਇਹਨਾਂ ਦੇ ਬੱਚੇ ਮੈਂ ਫੜੇ ਸੀ ਬੇਟਾ, ਛੱਤ ਤੇ ਪਤੰਗ ਉਡਾਉਂਦੇ, ਮੈਂ ਜੇ ਮੇਰੇ ਮੁਲਾਜ਼ਮਾਂ ਨੇ ਦੇਖਿਆ ਤਾਂ ਇਹਨਾਂ ਬੱਚਿਆਂ ਕੋਲ ਚਾਈਨਾ ਡੋਰ ਸੀ। ਉਹਦੇ ਬੀਬੀ ਕਹਿੰਦੀ ਸੀ ਬੱਚਿਆਂ ਦੇ ਖੇਡਣ ਦੀ ਚੀਜ਼ ਹੈ। ਅੱਜ ਇਹਦੇ ਆਪਦੇ ਘਰ ਵਾਲੇ ਦੇ ਗਲ ਵੜਤਾ, ਨੱਕ ਵੜਤਾ, ਮੱਥਾ ਵੜਤਾ। ਅੱਜ ਇਹ ਮੇਰੇ ਕੋਲ ਇੱਥੇ ਪਿੱਟਦੀ ਆਈ, ਕਹਿੰਦੀ ਉਹ ਬੰਦੇ ਲੱਭੋ ਜਿਨ੍ਹਾਂ ਨੇ ਉਹ ਪਤੰਗ ਉਡਾਇਆ, ਜਿਨ੍ਹਾਂ ਦੀ ਡੋਰ ਹੈ। ਜਦੋਂ ਇਹਨਾਂ ਦੇ ਬੱਚਿਆਂ ਕੋਲ ਹੈ ਉਦੋਂ ਉਹ ਸਹੀ ਹੈ, ਜਦੋਂ ਕਿਸੇ ਦੇ ਬੱਚੇ ਕੋਲ ਉਦੋਂ ਉਹ ਗਲਤ ਹੈ। ਸਰਦਾਰ ਜੀ, ਮੈਂ ਤੁਹਾਨੂੰ ਉਦੋਂ ਇਹੀ ਕਿਹਾ ਸੀ ਨਾ, ਤੁਸੀਂ ਉਹ ਦੁਕਾਨਦਾਰ ਨੂੰ ਛਡਾਉਣ ਆਏ, ਅੱਜ ਤੁਹਾਨੂੰ ਅਹਿਸਾਸ ਹੁੰਦਾ ਇਸ ਗੱਲ ਦਾ ਕਿ ਮੈਂ ਉਹ ਤੇ ਤਿੰਨ ਸੌ ਸੱਤ ਦਾ ਪਰਚਾ ਸਹੀ ਦਿੱਤਾ?
ਮੈਂ ਤਾਂ ਤੁਹਾਡੀ ਜ਼ਿੰਮੇਵਾਰੀ ਤੋਂ ਤੁਹਾਨੂੰ ਰੋਕਿਆ ਨਹੀਂ।
ਤੁਸੀਂ ਸਰਦਾਰ ਜੀ ਦੇਖੋ, ਮੈਂ ਇੱਕ ਚੀਜ਼ ਕਹਿਣਾ ਕਿ ਜਦੋਂ ਅਸੀਂ ਆਹ ਵਰਦੀ ਪਾ ਲਈ ਨਾ, ਤਾਂ ਸਾਡੇ ਦੋ ਰੂਪ ਨਹੀਂ ਹੋਣੇ ਚਾਹੀਦੇ। ਜਾਂ ਤਾਂ ਅਸੀਂ ਲੋਕਾਂ ਦੇ ਹੋਣੇ ਚਾਹੀਦੇ ਜਾਂ ਫਿਰ ਅਸੀਂ ਤੁਹਾਡੇ ਹੋਣੇ ਚਾਹੀਦੇ ਆ। ਤੁਹਾਡੇ ਅਸੀਂ ਉੱਥੋਂ ਤੱਕ ਹੋਣੇ ਚਾਹੀਦੇ ਜਿੱਥੋਂ ਤੱਕ ਸਾਨੂੰ ਲੱਗੇ ਕਿ ਲੋਕਾਂ ਦੀ ਭਲਾਈ ਹੋ ਰਹੀ ਹੈ, ਤੇ ਤੁਸੀਂ ਸਾਡੇ ਉੱਥੋਂ ਤੱਕ ਹੋਣੇ ਚਾਹੀਦੇ ਜਿੱਥੇ ਸਾਨੂੰ ਤੁਹਾਡੀ ਸਪੋਰਟ ਦੀ ਲੋੜ ਹੈ ਨਾ, ਕਿ ਤੁਸੀਂ ਸਾਡੀ ਮਦਦ ਕਰੋ। ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਜਿੱਥੇ ਮਰਜ਼ੀ ਜਾਵਾਂ, ਠੀਕ ਹੈ ਜੀ। ਇੱਕ ਸਰਦਾਰ ਜੀ, ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ, ਕਈ ਵਾਰੀ ਲੱਗਦਾ ਹੁੰਦਾ ਕਿ ਪਤਾ ਨਹੀਂ ਜੇ ਮੈਂ ਜ਼ਿਆਦਾ ਸਖਤ ਹੋ ਕੇ ਹੋਣਾ ਤੇ ਮੈਂ ਬੜੇ ਮੋਟੇ ਗੱਫੇ ਭਾਲਦਾ। ਸੰਤੁਸ਼ਟੀ ਜਿਹੜੀ ਹੈ ਨਾ ਜੇ ਹੋ ਜੇ, ਠੀਕ ਹੈ, ਹੁਣ ਇਹ ਨਾ ਸਮਝੋ ਕਿ ਮੈਂ ਗਿਆਨ ਝਾੜ ਰਿਹਾ ਭੈਣ ਜੀ, ਸੰਤੁਸ਼ਟੀ ਜਿਹੜੀ ਅਜੇ ਹੋ ਜੇ ਨਾ, ਤਾਂ ਉਹ ਬੰਦੇ ਨੂੰ ਦਿਨ ਰਾਤ ਦੀ ਦੋ ਵੇਲੇ ਦੀ ਰੋਟੀ ਤੇ ਹੋ ਜਾਂਦੀ ਹੈ, ਪਾਉਣ ਨੂੰ ਕੱਪੜੇ ਹੋਣ, ਰਹਿਣ ਨੂੰ ਘਰ ਹੋਵੇ ਤੇ ਖਾਣ ਨੂੰ ਰੋਟੀ ਹੋਵੇ, ਉਹਦੇ ਨਾਲ ਸੰਤੁਸ਼ਟੀ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਜੇ ਨਹੀਂ ਹੁੰਦੀ ਤਾਂ ਜਿਹੜੇ ਅੱਧੇ ਅੱਧੇ ਸਮੁੰਦਰ ਤੇ ਵੀ ਕਬਜ਼ੇ ਕਰੀ ਬੈਠੇ ਆ ਨਾ, ਸੰਤੁਸ਼ਟੀ ਉਹਨਾਂ ਦੀ ਨਹੀਂ, ਪੂਰੀ ਰਾਤ ਨਹੀਂ ਸੌਂਦੇ, ਦਿਨੇ ਨਹੀਂ ਸੌਂਦੇ, ਪਤਾ ਨਹੀਂ ਸੌਂਦੇ ਕਦੋਂ ਆ, ਸੰਤੁਸ਼ਟੀ ਫਿਰ ਵੀ ਨਹੀਂ।
ਮੈਂ ਤੁਹਾਡੀ ਗੱਲ ਨਾਲ ਜਮਾਂ ਸਹਿਮਤ ਹਾਂ।
ਜੀ।
ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਮੈਂ ਉਦੋਂ ਗਲਤ ਸੀ, ਪਰ ਹੁਣ ਤੁਹਾਨੂੰ ਕਿਹੜੀ ਚੀਜ਼ ਚਾਹੀਦੀ ਆ ਮੈਨੂੰ ਦੱਸੋ, ਮੈਂ ਤੁਹਾਡੇ ਨਾਲ ਖੜਾ।
ਹੂੰ ਬਸ ਮੈਨੂੰ ਤੁਹਾਡਾ ਇੰਨਾ ਸਾਥ ਚਾਹੀਦਾ ਕਿ ਜਿੱਥੇ ਤੁਹਾਨੂੰ ਲੱਗੇ ਨਾ ਕਿ ਇਹ ਧੰਦਾ ਇੱਕ ਨੰਬਰ ਦਾ ਨਹੀਂ ਦੋ ਨੰਬਰ ਦਾ ਹੈ, ਤੇ ਤੁਹਾਡੇ ਕੋਲ ਬੰਦਾ ਆ ਗਿਆ ਕਿ ਮੈਂ ਤੁਹਾਡੇ ਨਾਲ ਤੁਰਦਾ ਜੀ, ਮੈਂ ਤੁਹਾਡੀ ਸਪੋਰਟ ਕਰਦਾ ਜੀ, ਮੈਂ ਦਿਨੇ ਰਾਤ ਮਰਦਾ ਜੀ, ਬਸ ਦੋ ਨੰਬਰ ਵਾਲੇ ਦੇ ਨਾਲ ਨਾ ਤੁਰਿਆ ਕਰੋ, ਫਿਰ ਸਾਨੂੰ ਬੜਾ ਸਵਾਦ ਆਊ ਕੰਮ ਕਰਨ ਦਾ।
ਚਲੋ ਚਿੰਤਾ ਨਾ ਕਰੋ ਤੁਸੀਂ, ਜਿਹੜੀ ਸਾਡੇ ਤੋਂ ਤੁਹਾਨੂੰ ਮਦਦ ਚਾਹੀਦੀ ਆ ਬਸ ਤੁਸੀਂ ਭੇਜੋ। ਮੁੰਡਿਓ, ਥਾਣੇਦਾਰ ਸਾਹਿਬ ਦੀ ਗੱਲ ਪੱਲੇ ਬੰਨ ਲਓ, ਕੋਈ ਬੰਦਾ ਛੱਡਣਾ ਨਹੀਂ ਹੁਣ। ਓਕੇ। ਵਧੀਆ ਲੱਗਾ ਤੁਹਾਡੇ ਨਾਲ ਮਿਲ ਕੇ।
ਤੁਹਾਡਾ ਬਹੁਤ ਤੁਹਾਡਾ ਬਹੁਤ ਧੰਨਵਾਦ। ਬਸ ਅੱਗੇ ਤੋਂ ਜਿਹੜਾ ਅਸੀਂ ਤੁਹਾਡਾ ਸਾਥ ਕਿ ਦੇਈਏ, ਤੁਸੀਂ ਸਾਡਾ ਸਾਥ ਦੇ ਕੇ ਚੱਲੋ।
ਚਲੋ ਕੋਈ ਗੱਲ ਨਹੀਂ ਜੀ, ਜੇ ਕੋਈ ਮੇਰੇ ਤੋਂ ਵੀ ਹੋਇਆ ਤਾਂ ਕੋਈ ਗੱਲ ਨਹੀਂ, ਮੈਂ ਫੀਲ ਕਰਦਾ ਉਹ ਗੱਲ ਨੂੰ।
ਤੁਹਾਡੀ ਬਹੁਤ ਮਿਹਰਬਾਨੀ, thank you.
ਓਕੇ, ਠੀਕ ਆ ਭੈਣੇ
ਇੱਕ ਮਿੰਟ, ਇੱਕ ਮੇਰੀ ਹੋਰ ਬੇਨਤੀ ਸੁਣ ਕੇ ਜਾਇਓ।
ਜੀ।
ਤੁਸੀਂ ਇਹਨਾਂ ਪਰਿਵਾਰਾਂ ਦੇ ਵਿੱਚ ਵਿਚਰਦੇ ਹੋ, ਘਰ ਘਰ ਜਾਂਦੇ ਹੋ, ਅੱਜ ਤੋਂ ਬਾਅਦ ਕੋਸ਼ਿਸ਼ ਕਰਿਓ ਜਿੱਥੇ ਜਾਓ ਨਾ, ਜਿੱਥੇ ਤੁਹਾਡੇ ਭਾਸ਼ਣ ਹੋਣ, ਜਿੱਥੇ ਲੈਕਚਰ ਹੋਣ ਪਬਲਿਕਲੀ, ਉੱਥੇ ਸਾਡੀ ਮਦਦ ਹੋਊਗੀ police ਦੀ ਇਹ ਕਿ ਤੁਸੀਂ ਉੱਥੇ ਆਪਣੇ ਭਾਸ਼ਣ ਦੇ ਵਿੱਚ ਇੱਕ ਦੋ ਲਾਈਨਾਂ ਇਹ ਜ਼ਰੂਰ ਰੱਖਿਓ ਜਿੱਥੇ ਚੱਚਾ ਸ਼ਬਦ ਲੱਗਦਾ, ਚਾਹੇ ਚਿੱਟਾ ਹੋ ਗਿਆ ਜਾਂ ਚਾਈਨਾ ਡੋਰ ਹੋ ਗਈ, ਚਾਹੇ ਚੋਰੀ ਹੋ ਗਈ, ਬਹੁਤ ਸਾਰੇ ਚੱਚੇ ਲੱਗਦੇ ਜਿਹੜੇ ਦੋ ਨੰਬਰ 'ਚ ਕੰਮ ਹੋ ਜਾਂਦੇ। ਉੱਥੇ ਜ਼ਰੂਰ ਮੇਰੀ ਬੇਨਤੀ ਹੈ ਤੁਸੀਂ ਆਪਣੇ ਭਾਸ਼ਣਾਂ ਦੇ ਵਿੱਚ ਅਨਾਉਂਸ ਕਰੋ ਤਾਂ ਕਿ ਬੱਚਿਆਂ ਨੂੰ ਆਪਾਂ ਅਵੇਅਰ ਕਰ ਸਕੀਏ, ਮਾਂ ਪਿਓ ਨੂੰ ਅਵੇਅਰ ਕਰ ਸਕੀਏ।
ਵੀਰ ਜੀ ਮੇਰੀ ਗੱਲ ਸੁਣੋ, ਬਿੱਲ ਕਾਫੀ ਜ਼ਿਆਦਾ ਬਣ ਜਾਣਾ, ਜੇ ਕੋਈ ਸਰਕਾਰੀ ਮਦਦ ਹੈਗੀ ਦਵਾਓ।
ਹੂੰ ਨਹੀਂ ਨਹੀਂ ਸਰਕਾਰੀ ਮਦਦ ਭੈਣੇ ਮੈਨੂੰ ਐਂ ਦੱਸ ਵੀ ਤੇਰੇ ਘਰ ਵਾਲਾ ਜਿਹੜੀ ਚਾਈਨਾ ਡੋਰ ਤੇਰੇ ਜਵਾਕਾਂ ਕੋਲ ਸੀ ਉਹੀ ਕਿਸੇ ਹੋਰ ਦੇ ਜਵਾਕਾਂ ਦੀ ਖਿਲਾਰੀ ਪਈ ਤੇਰੇ ਘਰ ਵਾਲੇ ਦੇ ਗਲੇ 'ਚ ਫਿਰ ਗਈ। ਤੇਰੇ ਘਰ ਵਾਲਾ ਕਿਹੜਾ ਦੱਸ ਉੱਥੇ ਚਾਈਨਾ ਦੇ ਬਾਰਡਰ ਤੇ, ਪਾਕਿਸਤਾਨ ਦੇ ਬਾਰਡਰ ਤੇ ਲੜ ਕੇ ਜ਼ਖਮੀ ਹੋਇਆ, ਮੈਂ ਸਰਕਾਰੀ ਮਦਦ ਦਵਾ ਦਿਆਂ। ਕਿਉਂ ਜੀ?
ਬਿਲਕੁਲ ਜੀ, ਬਾਕੀ ਕੋਈ ਗੱਲ ਨਹੀਂ, ਫਿਰ ਵੀ ਜਿੰਨੀ ਹੋ ਸਕੀ ਅਸੀਂ ਮਦਦ ਕਰਾਂਗੇ, ਚਿੰਤਾ ਨਾ ਕਰੋ ਤੁਸੀਂ।
ਓਕੇ
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਕੋਈ ਗੱਲ ਨਹੀਂ ਭੈਣ ਜੀ, ਵਧੀਆ ਘਰ ਬਾਰ ਹੈ ਤੁਹਾਡਾ। ਹੁਣ ਪੁੱਤ ਗੱਲ ਸੁਣ ਮੇਰੀ, ਅੱਜ ਤੁਹਾਡਾ ਡੈਡੀ ਉਸੇ ਚਾਈਨਾ ਡੋਰ ਦੇ ਨਾਲ ਜਿਹੜਾ ਉਹ ਪੂਰਾ ਕੱਟਿਆ ਵੱਢਿਆ ਹਸਪਤਾਲ 'ਚ ਪਿਆ।
ਹਾਂਜੀ। ਹਾਂਜੀ।
ਜੇ ਤੁਹਾਡੇ ਡੈਡੀ ਨੂੰ ਕੁਝ ਹੋ ਜੇ ਤਾਂ ਕਿਵੇਂ ਲੱਗੂਗਾ ਤੁਹਾਨੂੰ?
ਹਾਂਜੀ।
ਉਮਰ ਕੱਢ ਲਓਗੇ?
ਨਹੀਂ।
ਹਾਏ ਵੀਰ ਜੀ, ਐ ਨਾ ਕਹੋ, ਅਸੀਂ ਤਾਂ ਉਹਦੇ ਬਿਨਾਂ ਕੱਖ ਤੇ ਨਹੀਂ ਸਾਡੇ।
ਨਹੀਂ, ਮੈਂ ਕਿ ਮੈਂ ਨਹੀਂ ਕਹਿੰਦਾ ਵੀ ਹੋਵੇ, ਮੈਂ ਬੱਚੇ ਨੂੰ ਪੁੱਛ ਰਿਹਾ। ਉਦੋਂ ਜਿੱਦਾਂ ਮੈਂ ਤੁਹਾਨੂੰ ਕੋਠੇ ਤੋਂ ਲਾਇਆ, ਉਦੋਂ ਚਾਈਨਾ ਡੋਰ ਸੀ ਨਾ ਤੁਹਾਡੇ ਕੋਲ?
ਹਾਂਜੀ ਸੀ।
ਕਿੰਨੇ ਦਾ ਮਿਲਿਆ ਗੱਟੂ ਉਹ?
ਉਹ ਅੱਠ ਸੌ ਦਾ ਮਿਲਿਆ।
ਅੱਠ ਸੌ ਦਾ ਮਿਲਿਆ। ਕਿਤੋਂ ਲਏ ਸੀ ਪੈਸੇ?
ਪੈਸੇ ਮੰਮੀ ਤੋਂ ਲਏ ਸੀ।
ਭੈਣ ਜੀ, ਇੱਕ ਡੋਰ ਸੌ ਡੇਢ ਸੌ ਰੁਪਏ ਦੀ ਵੀ ਆਉਂਦੀ ਬੱਚਿਆਂ ਵਾਸਤੇ। ਹੁਣ ਜਦੋਂ ਬੱਚੇ ਨੇ ਕਿਹਾ ਕਿ ਡੋਰ ਵਾਸਤੇ ਅੱਠ ਸੌ ਰੁਪਇਆ ਚਾਹੀਦਾ, ਤੁਹਾਨੂੰ ਪਤਾ ਨਹੀਂ ਲੱਗਿਆ ਕਿਹੜੀ ਡੋਰ ਲੈ ਕੇ ਆਉਣ ਲੱਗਿਆ?
ਹਾਂਜੀ ਵੀਰ ਜੀ, ਮੈਂ ਤਾਂ ਮਾਫੀ ਮੰਗਦੀ ਆ, ਕਿਉਂਕਿ ਜਦੋਂ ਆਪਦੇ ਤੇ ਪਈ ਹੋਵੇ ਉਦੋਂ ਪਤਾ ਲੱਗਦਾ ਹੁੰਦਾ ਇਹਨਾਂ ਚੀਜ਼ਾਂ ਬਾਰੇ।
ਬੇਟਾ ਅੱਗੇ ਤੋਂ ਧਿਆਨ ਦੇਣਾ ਇਸ ਚੀਜ਼ ਦਾ ਵੀ ਜ਼ਰੂਰੀ ਨਹੀਂ ਕਿ ਪਤੰਗ ਚਾਈਨਾ ਡੋਰ ਨਾਲ ਹੀ ਉੱਡਦਾ, ਠੀਕ ਹੈ, ਸਿੰਪਲ ਡੋਰ ਨਾਲ ਵੀ ਉੱਡਦਾ। ਜਦੋਂ ਕੋਈ ਦਿਨ ਤਿਉਹਾਰ ਹੈਗਾ ਠੀਕ ਹੈ, ਵੈਸੇ ਤਾਂ ਇਹ ਹੈ ਕਿ ਜੇ ਡੋਰ ਸਿੰਪਲ ਵੀ ਹੋਵੇ ਨਾ ਬੇਟਾ, ਭੈਣ ਜੀ ਡੋਰ ਸਿੰਪਲ ਵੀ ਹੈ ਤਾਂ ਉਹ ਵੀ ਪੰਛੀਆਂ ਦੇ ਪੈਰਾਂ 'ਚ ਪੈ ਜਾਂਦੀ, ਖੰਭਾਂ 'ਚ ਪੈ ਜਾਂਦੀ ਹੈ, ਠੀਕ ਹੈ, ਆਖਰ ਨੁਕਸਾਨ ਤਾਂ ਪਹੁੰਚਾਉਂਦੀ ਹੈ ਨਾ। ਪਰ ਫਿਰ ਵੀ ਕੋਸ਼ਿਸ਼ ਕਰੋ, ਜੇ ਤੁਹਾਡਾ ਨਹੀਂ ਸਰਦਾ ਸਿੰਪਲ ਧਾਗੇ ਵਾਲੀ ਡੋਰ ਨਾਲ ਪਤੰਗ ਉਡਾ ਲਿਆ ਕਰੋ, ਕੋਈ ਗੱਲ ਨਹੀਂ। ਅੱਗੇ ਤੋਂ ਚਾਈਨਾ ਡੋਰ ਤੋਂ ਤੌਬਾ ਕਰੋ ਬੇਟਾ।
ਠੀਕ ਹੈ।
ਠੀਕ ਹੈ ਭੈਣ ਜੀ, ਤੁਸੀਂ ਕੇਅਰ ਕਰੋ ਆਪਣੇ ਘਰ ਵਾਲੇ ਦੀ, ਠੀਕ ਹੈ, ਬੱਚਿਆਂ ਦਾ ਸਕੂਲ ਸਕਾ ਰੈਗੂਲਰ ਰੱਖਿਓ ਤੇ ਸਰਕਾਰੀ ਜਿਹੜੀ ਕੋਈ ਮੁਆਵਜ਼ਾ ਵਗੈਰਾ ਹੋ ਗਿਆ ਉਹ ਤਾਂ ਮੈਂ ਤੁਹਾਨੂੰ ਨਹੀਂ ਕਹਿੰਦਾ ਗਾ, ਪਰ ਇਨਸਾਨੀਅਤ ਨਾਤੇ ਜੇ ਤੁਹਾਨੂੰ ਕਦੇ ਲੱਗੇ ਕਿ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਫਾਈਨੈਂਸ਼ੀਅਲੀ ਤਾਂ ਮੈਨੂੰ ਦੱਸ ਦਿਓ, ਮੈਂ ਜਿੰਨੇ ਜੋਗਾ ਹੈਗਾ, ਕੋਈ ਗੱਲ ਨਹੀਂ, ਬੱਚਿਆਂ ਦਾ ਕਰਕੇ ਮੈਂ ਮਦਦ ਕਰੂੰਗਾ।
ਠੀਕ ਹੈ, ਠੀਕ ਹੈ, ਠੀਕ, ਧੰਨਵਾਦ।
ਠੀਕ ਹੈ ਬੇਟਾ, ਪੜ੍ਹੋ ਧਿਆਨ ਦੇ ਕੇ ਤੇ ਵੇਖਿਓ ਕਿਤੇ ਬਸ ਇਕੱਲੇ ਪਤੰਗਾਂ ਜੋਗੇ ਨਾ ਰਹਿ ਜਾਓ, ਆਪਦੇ ਡੈਡੀ ਦੀ ਕੇਅਰ ਕਰੋ, ਠੀਕ ਹੈ?
ਠੀਕ ਹੈ। ਹਾਂਜੀ ਹਾਂਜੀ। ਨਹੀਂ ਨਹੀਂ। ਠੀਕ ਹੈ।
ਹਾਂਜੀ।
ਠੀਕ ਹੈ ਬੇਟਾ, ਓਕੇ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਬਰਾੜ ਤੇ ਰੁਤਬਾ ਟੀਵੀ ਨਾਲ ਜੁੜੇ ਹੋ ਤੁਸੀਂ। ਅਸੀਂ ਆਪਣੇ ਵੱਖ-ਵੱਖ ਪਲੇਟਫਾਰਮ ਤੋਂ ਪਿਛਲੇ ਦਿਨੀ ਫੇਰ ਚਾਈਨਾ ਡੋਰ ਟੂ, ਜਿਸ ਤਰ੍ਹਾਂ ਕਿ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਸਾਡੀ ਚਾਈਨਾ ਡੋਰ ਤੇ ਬਣਾਈ ਵੀਡੀਓ ਨੂੰ ਵਰਲਡ ਵਾਈਡ ਜਿਹੜਾ ਕਰੋੜਾਂ ਨਹੀਂ ਅਰਬਾਂ ਲੋਕਾਂ ਨੇ ਵੇਖਿਆ ਸੀ, ਤੇ ਇੱਕ ਵਾਰ ਫੇਰ ਸਾਨੂੰ ਇਹ ਸਾਡੇ ਸਰੋਤਿਆਂ ਨੇ ਕਿਹਾ ਕਿ ਇਸ ਵਾਰ ਫੇਰ ਚਾਈਨਾ ਡੋਰ ਦੀ ਜਿਹੜੀ ਵੀਡੀਓ ਤੁਸੀਂ ਬਣਾਓ, ਇੱਕ ਮੈਸੇਜ ਦਿਓ। ਦੋ ਹਜ਼ਾਰ ਛੱਬੀ ਦੇ ਬਸੰਤ ਪੰਚਮੀ ਤੇ ਜਿਹੜੀ ਵੀਡੀਓ ਅਸੀਂ ਬਣਾਈ ਸਾਡੇ ਵੱਖ-ਵੱਖ ਪਲੇਟਫਾਰਮ ਰੁਤਬਾ ਟੀਵੀ ਚੈਨਲ, ਨਿਰਪੱਖ ਟੀਵੀ, ਸਫਰ ਟੈਲੀਵਿਜ਼ਨ ਤੇ ਕਿਰਦਾਰ ਟੈਲੀਵਿਜ਼ਨ, ਸਾਡੇ ਵੱਖ-ਵੱਖ ਪਲੇਟਫਾਰਮ YouTube ਦੇ ਜਿਹੜੇ ਹੈਗੇ, ਇਹਨਾਂ ਤੋਂ ਤੁਸੀਂ ਉਸ ਵੀਡੀਓ ਨੂੰ ਦੇਖਿਆ। ਹੋਰ ਬਹੁਤ ਸਾਰੇ ਪਲੇਟਫਾਰਮ ਨੇ ਸਾਡੀ ਵੀਡੀਓ ਨੂੰ ਪਲੇ ਕੀਤਾ, ਦੁਨੀਆ ਦੇ ਵਿੱਚ ਬਹੁਤ ਵੱਡਾ ਮੈਸੇਜ ਇੱਕ ਵਾਰ ਗਿਆ ਤੇ ਇੱਕ ਵਾਰ ਫੇਰ ਸਾਨੂੰ ਦੇਸ਼ ਵਿਦੇਸ਼ ਤੋਂ ਬਹੁਤ ਸਾਰੀਆਂ ਫੋਨ ਕਾਲਸ, ਬਹੁਤ ਸਾਰੇ ਮੈਸੇਜ ਆਏ ਕਿ ਇਹਦਾ ਸੈਕੰਡ ਪਾਰਟ ਤੁਸੀਂ ਬਣਾ ਸਕਦੇ ਹੋ। ਜਿਹੜੀ ਚਾਈਨਾ ਡੋਰ ਅਸੀਂ ਇੱਕ ਵਾਰ ਸੈਕੰਡ ਪਾਰਟ ਤਾਂ ਅਸੀਂ ਚਾਹੇ ਦੋ ਹਜ਼ਾਰ ਛੱਬੀ ਦੇ ਵਿੱਚ ਕੀਤਾ, ਪੱਚੀ 'ਚ ਪਹਿਲਾ ਤੇ ਛੱਬੀ 'ਚ ਦੂਜਾ, ਪਰ ਛੱਬੀ ਵਾਲੇ ਦਾ ਦੂਜਾ ਇੱਕ ਹੋਰ ਪਾਰਟ ਕਰਨ ਵਾਸਤੇ ਸਾਨੂੰ ਬਹੁਤ ਜ਼ਿਆਦਾ ਫੋਨ ਕਾਲਸ, ਬਹੁਤ ਸਾਰੇ ਜਿਹੜੇ ਮੈਸੇਜ ਸਾਨੂੰ ਆਏ ਤੇ ਉਸ ਦੇ ਆਧਾਰ ਤੇ ਇੱਕ ਵਾਰ ਫੇਰ ਸਾਡੀ ਪੂਰੀ ਟੀਮ ਨੇ ਇਹ ਮੈਸੇਜ ਦਿੱਤਾ ਕਿ ਪਿਛਲੀ ਵਾਰ ਜਿਹੜੇ ਪਰਿਵਾਰ ਨੇ ਇਹ ਕਿਹਾ ਸੀ ਕਿ ਬੱਚਿਆਂ ਦੀ ਖੇਡ ਆ, ਬੱਚੇ ਖੇਡਦੇ ਆ, ਉਸੇ ਪਰਿਵਾਰ ਦੇ ਇੱਕ ਘਰ ਦੇ ਜੀ ਦੇ ਵਿੱਚ ਉਹਨਾਂ ਬੱਚਿਆਂ ਦੇ ਆਪਣੇ ਪਿਤਾ ਦੇ ਪੂਰੇ ਮੂੰਹ ਤੇ ਚਾਈਨਾ ਡੋਰ ਨੇ ਜਿਹੜਾ ਕੱਟ ਲਾਤੇ। ਉਸ ਸੰਬੰਧੀ ਅਸੀਂ ਇਹ ਜਿਹੜੀ ਕੋਸ਼ਿਸ਼ ਕੀਤੀ ਹੈ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਨੂੰ ਦੇਖਿਆ ਤੁਸੀਂ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮੈਸੇਜ ਦੇ ਵਿੱਚ, ਆਪਣੇ ਸੁਨੇਹਿਆਂ ਦੇ ਵਿੱਚ ਜ਼ਰੂਰ ਦੱਸਿਓ ਕਿ ਕੀ ਸਾਡਾ ਇਹ ਉਪਰਾਲਾ ਤੁਹਾਨੂੰ ਚੰਗਾ ਲੱਗਿਆ। ਪੂਰੀ ਟੀਮ, ਸਾਡੇ ਸਾਰੇ ਚੈਨਲ, ਸਾਡੇ ਸਾਰੇ ਪਲੇਟਫਾਰਮ ਦੀ, ਸਾਰਿਆਂ ਦਾ ਮੈਂ ਇੱਕ ਵਾਰ ਫੇਰ ਆਪਣੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਵਾਰ ਪੂਰਾ ਸਹਿਯੋਗ ਦੇ ਕੇ ਤਨਦੇਹੀ ਦੇ ਨਾਲ ਜਿਹੜਾ ਹੈਗਾ ਇਸ ਵੀਡੀਓ ਨੂੰ ਨੇਪਰੇ ਚੜਾਇਆ। ਤੁਸੀਂ ਸਾਡੀਆਂ ਵੀਡੀਓਜ਼ ਨੂੰ ਪਿਆਰ ਕਰਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।